Hello and welcome my dear students, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel Meritorious Students Only ਦੇ ਉੱਪਰ। ਸੋ ਕੱਲ ਤੁਹਾਡੇ ਨਾਲ ਰਜੇ ਇੱਕ ਵੀਡੀਓ ਸਾਂਝਾ ਕੀਤੀ ਗਈ ਸੀ, ਜਿਹਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਕਿ ਆਪਾਂ ਇਲੈਵਨਥ ਕਲਾਸ ਦਾ ਮੈਥਮੈਟਿਕਸ ਦਾ ਜੋ ਸਿਲੇਬਸ ਹੈ ਉਹ ਸ਼ੁਰੂ ਕਰਨ ਜਾ ਰਹੇ ਹਾਂ। ਤੁਹਾਡੇ ਸਾਰਿਆਂ ਦੇ ਵਿੱਚੋਂ ਆਲਮੋਸਟ ਨੜਿੰਨਵੇਂ ਪਰਸੈਂਟ ਬੱਚੇ ਕਹਿ ਰਹੇ ਕਿ ਮੈਂ ਫਰਸਟ ਚੈਪਟਰ ਤੋਂ ਸ਼ੁਰੂ ਕੀਤਾ ਜਾਏ। ਸੋ ਤੁਹਾਡੀ ਡਿਮਾਂਡ ਦੇ ਉੱਪਰ ਔਰ ਆਪਣੀ ਇੱਛਾ ਦੇ ਉੱਪਰ ਆਪਾਂ ਇੱਕ ਨਵੀਂ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ ਪਰਮਾਤਮਾ ਦਾ ਨਾਮ ਲੈ ਕੇ। ਉਮੀਦ ਹੈ ਕਿ ਇਹ ਸੀਰੀਜ਼ ਵਧੀਆ ਚੱਲੇ ਔਰ ਤੁਹਾਡਾ ਬਹੁਤ ਸਾਰਾ ਪਿਆਰ ਐਂਡ ਰਿਸਪੌਂਸ ਮਿਲੇ। ਸੋ ਸ਼ੁਰੂ ਕਰਦੇ ਹਾਂ ਚੈਪਟਰ ਵਨ ਸੈਟ। ਬਹੁਤ ਹੀ ਪਿਆਰਾ, ਬਹੁਤ ਹੀ ਅਮੇਜ਼ਿੰਗ, ਬਹੁਤ ਹੀ ਸੌਖਾ ਜਿਹਾ ਚੈਪਟਰ ਹੈ। ਰੱਟਾਫਿਕੇਸ਼ਨ ਤੋਂ ਦੂਰ ਲੈ ਕੇ ਜਾਣ ਦੀ ਕੋਸ਼ਿਸ਼ ਹੈ, ਤੁਹਾਡੀ ਕਨਸੈਪਚੁਅਲ ਜੋ ਅੰਡਰਸਟੈਂਡਿੰਗ ਹੈ ਉਹਦੇ ਉੱਪਰ ਫੋਕਸ ਕੀਤਾ ਗਿਆ ਹੈ। ਉਮੀਦ ਹੈ ਕਿ ਜੋ ਮੇਰੇ ਇਹ ਦੋ ਚਾਰ ਟੀਚੇ ਨੇ, ਮੈਂ ਇਹਨਾਂ ਨੂੰ ਅਚੀਵ ਕਰ ਸਕਾਂ, ਤੁਹਾਨੂੰ ਰੱਟਾਫਿਕੇਸ਼ਨ ਤੋਂ ਦੂਰ ਲਿਜਾ ਕੇ ਤੁਹਾਡੀ ਕਨਸੈਪਟ ਬਿਲਡਿੰਗ ਕਰ ਸਕਾਂ। ਸੋ ਸ਼ੁਰੂ ਕਰਦੇ ਹਾਂ ਜੀ। Are you guys ready for this class? Okay, so ਸਾਰੇ ਜਣੇ ਬੜੇ ਹੀ ਰੈਡੀ ਹੋ ਕੇ ਬੈਠ ਜਾਓ, because ਇੱਕ ਛੋਟੀ ਜਿਹੀ ਗੇਮ ਦੇ ਨਾਲ ਆਪਾਂ ਇਸ ਚੈਪਟਰ ਦੀ ਸ਼ੁਰੂਆਤ ਕਰਾਂਗੇ। So this is the first round. ਤੁਹਾਡੇ ਅੱਗੇ ਮੈਂਨੇ ਦੋ ਇਮੇਜਸ ਸ਼ੋ ਕੀਤੀਆਂ ਨੇ, ਤੁਹਾਨੂੰ ਇਹਦੇ ਵਿੱਚੋਂ ਔਡ ਵਨ ਆਊਟ ਕਿਹਾ ਗਿਆ ਹੈ ਕਿ ਜਿਹੜਾ ਡਿਫਰੈਂਟ ਹੈ ਉਹਨੂੰ ਚੁਣੋ, ਯਾਨੀ ਕਿ ਵੱਖਰਾ ਚੁਣੋ। ਸੋ ਜਿਹੜੀ ਫਰਸਟ ਪਿਕਚਰ ਹੈ, ਇਹਦੇ ਵਿੱਚ ਆਪਾਂ ਵੱਖਰਾ ਚੁਣ ਸਕਦੇ ਹਾਂ। ਤੁਸੀਂ ਕਹਿ ਸਕਦੇ ਹੋ ਕਿ ਮੈਮ, ਜਿਹੜੇ ਆਹ ਤਿੰਨ ਨੇ, ਇਹ ਤਾਂ ਸਾਨੂੰ ਪਤਾ ਹੈ ਕਿ ਫਰੂਟ ਹੈ ਔਰ ਆਹ ਟੋਕਰੀ ਹੈ, ਤਾਂ ਮੈਮ ਬਿਲਕੁਲ ਆਹ ਜਿਹੜਾ ਹੈਗਾ ਔਡ ਵਨ ਆਊਟ ਹੈ। ਅਗਰ ਆਪਾਂ ਸੈਕਿੰਡ ਪਿਕਚਰ ਦੀ ਗੱਲ ਕਰੀਏ ਤਾਂ ਮੈਮ ਆਹ ਤਿੰਨੋਂ ਤਾਂ ਜਿਹੜੇ ਹੈਗੇ ਨੇ ਪੈਨਕੇਕਸ ਨੇ ਔਰ ਮੈਮ ਇਹ ਤਾਂ ਜਿਹੜਾ ਹੈਗਾ ਫਰੂਟ ਹੈ, ਸੋ ਇਹ ਵੱਖਰਾ ਹੈ। ਮੈਂ ਕਿਹਾ ਬਿਲਕੁਲ ਸਹੀ ਗੱਲ ਹੈ। So this is round two, this is very amazing. ਇਹਦੇ ਵਿੱਚੋਂ ਅਗਰ ਤੁਹਾਨੂੰ ਕੋਈ ਕਹੇ ਕਿ ਵੱਖਰਾ ਚੁਣੋ, ਤੁਸੀਂ ਕਹੋਗੇ ਪਹਿਲਾਂ ਕੁਝ ਜਿਹੜਾ ਹੈਗਾ ਗਿਫਟ ਲੱਗ ਰਿਹਾ, ਕੁਝ ਬਲੂਨਸ ਨੇ, ਕੁਝ ਬਰਥਡੇ ਕੇਕ ਲੱਗ ਰਿਹਾ। ਅਰੇ ਮੈਮ, ਬਰਥਡੇ ਪਾਰਟੀ ਦੇ ਵਿੱਚ ਬੁੱਕਸ ਕਿੱਥੋਂ ਆ ਗਈਆਂ? ਸੋ ਡੈਫੀਨੇਟਲੀ ਜਿਹੜੀਆਂ ਬੁੱਕਸ ਹੋਣਗੀਆਂ ਉਹ ਸਾਡੇ ਕੋਲ ਕੀ ਹੈ? ਔਡ ਵਨ ਆਊਟ ਹੈ। ਯਾਨੀ ਇਹ ਸਾਰੀਆਂ ਚੀਜ਼ਾਂ ਕੀ ਨੇ? ਬਰਥਡੇ ਪ੍ਰੋਪਸ ਹੈ, ਯਾਨੀ ਬਰਥਡੇ ਪ੍ਰੋਪਸ ਦੀ ਇੱਕ ਲਿਸਟ ਹੈ ਕਿ ਬਰਥਡੇ ਦੇ ਉੱਪਰ ਕਿਹੜੀਆਂ-ਕਿਹੜੀਆਂ ਚੀਜ਼ਾਂ ਹੁੰਦੀਆਂ ਨੇ। ਠੀਕ ਹੈ ਜੀ, ਗਿਫਟ ਹੁੰਦਾ ਹੈ, ਬਲੂਨਸ ਹੁੰਦਾ ਹੈ ਸਜਾਵਟ ਲਈ, ਗੇਮਾਂ ਖੇਡਣ ਦੇ ਲਈ, ਬਰਥਡੇ ਕੇਕ ਹੋ ਗਿਆ, ਕੈਂਡਲਸ ਹੋ ਗਈਆਂ, ਸ਼ੈਸ਼ੇ ਹੋ ਗਿਆ, ਹੋਰ ਵੀ ਬਹੁਤ ਕੁਝ ਹੁੰਦਾ ਜਿਨ੍ਹਾਂ ਨਾਲ ਆਪਣਾ ਕੋਈ ਲੈਣਾ ਦੇਣਾ ਨਹੀਂ ਹੈ ਫਿਲਹਾਲ। ਬਟ ਆਪਾਂ ਇਹਨਾਂ ਦੀ ਇੱਕ ਲਿਸਟ ਤਿਆਰ ਕਰ ਸਕਦੇ ਹਾਂ ਕਿ ਇਹ ਸਾਰੇ ਕੀ ਹੁੰਦੇ ਨੇ? ਬਰਥਡੇ ਪ੍ਰੋਪਸ ਹੁੰਦੇ ਨੇ। ਬਿਲਕੁਲ ਸਹੀ ਗੱਲ ਹੈ। ਹੁਣ ਗੱਲ ਕਰਦੇ ਹਾਂ ਤੁਹਾਡੇ ਕੁਝ ਇਮੋਸ਼ਨਸ ਦੀ। ਬਿਲਕੁਲ ਗਰਮੀ ਬਹੁਤ ਹੈ, ਗਰਮੀ ਦੇ ਵਿੱਚ ਸਾਰਿਆਂ ਦਾ ਬੁਰਾ ਹਾਲ ਹੈ, ਸਭ ਨੂੰ ਗੁੱਸਾ ਇੰਨਾ ਹੈ ਔਰ ਮਤਲਬ ਬਹੁਤ ਔਖਾ ਹੈ, ਠੀਕ ਹੈ, ਕਿਉਂਕਿ ਸਭ ਤੋਂ ਜ਼ਿਆਦਾ ਗਰਮੀ ਪੈ ਰਹੀ ਹੈ, ਜਿਹੜੀ ਹੀਟ ਵੇਵ ਹੈ ਉਹਦਾ ਅਲਰਟ ਜਾਰੀ ਹੈ। ਬਟ ਫਿਰ ਵੀ ਕਹਿੰਦੇ ਮੈਡਮ ਕੋਈ ਚੱਕਰ ਵਾਲੀ ਗੱਲ ਨਹੀਂ, ਅਸੀਂ ਤਾਂ ਮੈਰੀਟੋਰੀਅਸ ਦੇ ਬੱਚੇ ਹਾਂ, ਸਾਡੀ ਸਿਲੈਕਸ਼ਨ ਹੋ ਗਈ ਹੈ, ਅਸੀਂ ਬਹੁਤ ਵਧੀਆ ਕਰ ਰਹੇ ਹਾਂ ਲਾਈਫ ਦੇ ਵਿੱਚ, ਤਾਂ ਮੈਮ ਅਸੀਂ ਤਾਂ ਪੂਰੇ ਖੁਸ਼ ਹਾਂ, ਪੂਰੇ ਹਾਸੀ ਮਜ਼ਾਕ ਕਰ ਰਹੇ ਹਾਂ ਔਰ ਮੈਮ ਪੂਰਾ ਮਤਲਬ ਅੱਛਾ ਸੀਨ ਚੱਲ ਰਿਹਾ, ਬਹੁਤ ਅੱਛਾ ਚੱਲ ਰਿਹਾ।
ਅਰੇ ਮੈਮ, ਇਹ ਕਿਆ ਘਰ? ਤੁਸੀਂ ਤਾਂ ਇਮੋਸ਼ਨਸ ਦੀ ਗੱਲ ਕਰ ਰਹੇ ਹੋ, ਆਹ ਘਰ ਕਿਹਦਾ ਆ ਗਿਆ ਜੋ ਪਤਾ ਵੀ ਨਹੀਂ ਚੱਲ ਰਿਹਾ ਕਿਸੇ ਕੁੱਤੇ ਬਿੱਲੀ ਦਾ ਘਰ ਹੈ ਜਾਂ ਕਿਸੇ ਇਨਸਾਨ ਦਾ ਘਰ ਹੈ? ਸੋ ਡੈਫੀਨੇਟਲੀ ਇਹਦੇ ਵਿੱਚੋਂ ਤੁਹਾਨੂੰ ਕੋਈ ਔਡ ਵਨ ਆਊਟ ਚੂਜ਼ ਕਰਨ ਨੂੰ ਕਹੇ ਤਾਂ ਆਪਾਂ ਕਰ ਸਕਦੇ ਹਾਂ ਕਿ ਮੈਮ, ਜੋ ਆਹ ਤੁਸੀਂ ਘਰ ਦਿਖਾਤਾ, ਇਹ ਸਭ ਤੋਂ ਵੱਖਰਾ ਹੈ, ਕਿਉਂਕਿ ਆਹ ਜੋ ਚਾਰ ਜਣੇ ਨੇ, ਇਹ ਤਾਂ ਸਾਨੂੰ ਇਮੋਸ਼ਨਸ ਦੱਸ ਰਹੇ ਨੇ ਇਨਸਾਨ ਦੇ ਡਿਫਰੈਂਟ ਡਿਫਰੈਂਟ ਸਿਚੁਏਸ਼ਨਸ ਦੇ ਉੱਪਰ। ਯਾਨੀ ਕਿ ਕਿਤੇ ਨਾ ਕਿਤੇ ਆਪਾਂ ਇਹਨਾਂ ਦੀ ਇੱਕ ਲਿਸਟ ਤਿਆਰ ਕਰ ਸਕਦੇ ਹਾਂ, ਜਿਹਨੂੰ ਕੀ ਕਹਿੰਦੇ ਨੇ? ਇਮੋਜੀਜ਼ ਕਹਿੰਦੇ ਨੇ। ਆਪਾਂ ਅੱਜ ਕੱਲ੍ਹ ਸਾਰੇ ਯੂਜ਼ ਕਰਦੇ ਹਾਂ WhatsApp chat, social media chat ਦੇ ਵਿੱਚ, ਜੋ ਕਿ ਫਿਲਹਾਲ ਤੁਹਾਨੂੰ ਨਹੀਂ ਕਰਨੀ ਚਾਹੀਦੀ। ਉਹਦੇ ਵਿੱਚ ਆਪਾਂ ਇਹ ਸਾਰੇ ਦੇ ਸਾਰੇ ਇਮੋਜੀਜ਼ ਯੂਜ਼ ਕਰਦੇ ਹਾਂ। ਸੋ ਹੁਣ ਦਿਲ ਥਾਮ ਕੇ ਬੈਠ ਜਾਓ, ਕਿਉਂਕਿ ਤੁਹਾਨੂੰ ਇੰਨੀਆਂ ਸਾਰੀਆਂ ਐਗਜ਼ਾਮਪਲਸ ਦੇਣ ਦਾ ਕਾਰਨ ਹੈ ਤੁਹਾਨੂੰ ਡੈਫੀਨੇਸ਼ਨ ਨਾਲ ਇੰਟਰੋਡਿਊਸ ਕਰਵਾਉਣਾ। ਸੋ ਬੇਸਿਕਲੀ ਆਪਣੀ ਇਸ ਚੈਪਟਰ ਦੀ ਪਹਿਲੀ ਡੈਫੀਨੇਸ਼ਨ ਆ ਰਹੀ ਹੈ। ਕਹਿੰਦੇ ਜੀ, ਉਹ ਚੀਜ਼ਾਂ, the things of which we can make a list is known as collection। ਕਹਿੰਦੇ ਉਹ ਚੀਜ਼ਾਂ ਜਿਨ੍ਹਾਂ ਦੀ ਮੈਂ ਇੱਕ ਲਿਸਟ ਤਿਆਰ ਕਰ ਸਕਾਂ, ਉਹਨਾਂ ਨੂੰ ਅਸੀਂ ਕਲੈਕਸ਼ਨ ਕਹਿੰਦੇ ਆ। ਠੀਕ ਹੈ ਜੀ। ਕੋਈ ਵੀ ਚੀਜ਼ ਹੈ, ਤੁਸੀਂ ਮਤਲਬ ਕਿਤੇ ਆਉਣਾ ਜਾਣਾ, ਘੁੰਮਣਾ ਫਿਰਨਾ, ਤੁਸੀਂ ਮੈਰੀਟੋਰੀਅਸ ਗਏ ਹੋ, ਤੁਸੀਂ ਤੁਹਾਡੀ ਸ਼ਾਪਿੰਗ ਲਿਸਟ ਸੀ ਇੱਕ, ਤਾਂ ਉਹ ਬੇਸਿਕਲੀ ਸਾਰੀ ਕੀ ਹੈ? ਕਲੈਕਸ਼ਨ ਹੈ। ਸੋ ਤੁਸੀਂ ਯਾਦ ਰੱਖਣਾ ਕਿ ਜਿਹੜੀ ਚੀਜ਼ ਦੀ ਲਿਸਟ ਬਣ ਸਕੇ, ਉਹਨੂੰ ਅਸੀਂ ਕੀ ਕਹਿੰਦੇ ਆ? ਕਲੈਕਸ਼ਨ ਕਹਿੰਦੇ ਆ। ਠੀਕ ਹੈ। ਉਹਨੂੰ ਕੀ ਕਹਿੰਦੇ ਆ ਪੁੱਤਰ ਜੀ? ਅਸੀਂ ਕਲੈਕਸ਼ਨ ਕਹਿੰਦੇ ਆ। ਜਿਵੇਂ ਆਹ ਅਸੀਂ ਇਮੋਜੀਜ਼ ਦੀ ਇੱਕ ਕਲੈਕਸ਼ਨ ਤਿਆਰ ਕੀਤੀ ਹੈ। ਬਿਲਕੁਲ ਸਹੀ ਗੱਲ ਹੈ। ਤੁਹਾਨੂੰ ਕੋਈ ਕਹੇ ਕਿ make a collection of meritorious school of Punjab, ਤਾਂ ਬਿਲਕੁਲ ਅਸੀਂ ਇਹਦੀ ਵੀ ਇੱਕ ਲਿਸਟ ਤਿਆਰ ਕਰ ਸਕਦੇ ਹਾਂ। ਸਾਨੂੰ ਪਤਾ ਹੈ ਕਿ ਸਾਡੇ ਪੰਜਾਬ ਦੇ ਵਿੱਚ ਦਸ ਮੈਰੀਟੋਰੀਅਸ ਸਕੂਲ ਨੇ, ਸੋ ਬਿਲਕੁਲ ਆਪਾਂ ਲਿਸਟ ਤਿਆਰ ਕਰ ਸਕਦੇ ਹਾਂ। Okay, now the very interesting question. June holidays ਚੱਲ ਰਹੀਆਂ ਨੇ, ਤੁਹਾਨੂੰ ਪੁੱਛਿਆ ਜਾਏ ਕਿੱਥੇ ਜਾਣਾ ਚਾਹੁੰਦੇ ਹੋ? ਕੁਝ ਬੱਚੇ ਆਨਸਰ ਕਰਨਗੇ, ਮੈਮ ਹਮ ਤੋਂ ਸ਼ਿਮਲਾ ਜਾ ਰਹੇ हैं, ਮੈਮ ਰਾਜਸਥਾਨ ਜਾ ਰਹੇ हैं, ਜੈਪੁਰ ਘੂਮਨੇ ਜਾ ਰਹੇ हैं, ਗੋਆ, ਰਿਸ਼ੀਕੇਸ਼, ਮਨਾਲੀ, ਕਸੌਲੀ, ਇੱਦਾਂ ਦੇ ਏਰੀਏ 'ਚ ਜਾ ਰਹੇ ਹਾਂ। ਤਾਂ ਇਹ ਤਾਂ ਹੋ ਗਈ ਅਮੀਰਾਂ ਵਾਲੀ ਜ਼ਿੰਦਗੀ। ਸਾਡੇ ਵਾਲੀ ਜ਼ਿੰਦਗੀ ਕਿਹੜੀ ਹੈ? ਅਸੀਂ ਤਾਂ ਜੀ ਨਾਨਕੇ ਜਾਣਾ ਹੈ, ਭੂਆ ਕੋਲੇ ਜਾਵਾਂਗੇ ਜੀ, ਮਾਸੀ ਕੋਲੇ ਜਾਣਾ ਹੈ। ਔਰ ਕਈ ਤਾਂ ਸਾਡੇ ਵਰਗੇ ਹੁੰਦੇ ਆ, ਮਤਲਬ ਸਪੈਸੀਫਿਕਲੀ ਮੇਰੇ ਵਰਗੇ, ਜਿਨ੍ਹਾਂ ਨੂੰ ਹੁੰਦਾ ਹੈ ਕਿ ਭਈ ਹਮਾਰਾ ਤੋ ਜੋ ਘਰ ਹੈ ਵਹੀ ਮਤਲਬ ਸਾਡੇ ਲਈ ਨਾਨਕੇ, ਦਾਦਕੇ, ਸ਼ਿਮਲਾ, ਰਾਜਸਥਾਨ, ਗੋਆ, ਸਾਰਾ ਕੁਝ ਉਹੀ ਹੈ, ਸਾਡਾ ਆਪਣਾ ਸਵੀਟ ਹੋਮ, ਸਾਡਾ ਆਪਣਾ ਪਿਆਰਾ ਜਿਹਾ ਘਰ। ਜਿਨ੍ਹਾਂ ਨੂੰ ਕਿਤੇ ਆਉਣਾ ਜਾਣਾ ਬਿਲਕੁਲ ਪਸੰਦ ਨਹੀਂ, ਕਿ ਸਾਨੂੰ ਤਾਂ ਘਰ ਹੀ, ਮਤਲਬ ਅਸੀਂ ਤਾਂ ਘਰ ਹੀ ਠੀਕ ਆ, ਚਾਹੇ ਏਸੀ 'ਚ ਰਹੀਏ, ਚਾਹੇ ਪੱਖੇ 'ਚ ਰਹੀਏ, ਬਟ ਘਰ ਹੀ ਠੀਕ ਆ। ਸੋ ਇਹ ਕੀ ਹੈ? ਇਹ ਸਾਡੀ ਹੈਗੀ ਹੈ ਸਾਡੇ ਵਾਲੀ ਜ਼ਿੰਦਗੀ, ਇਹ ਹੈਗੀ ਆ ਅਮੀਰੋਂ ਵਾਲੀ ਜ਼ਿੰਦਗੀ, ਗਰੀਬੋਂ ਵਾਲੀ ਜ਼ਿੰਦਗੀ, ਹੈ ਨਾ? ਚਲੋ ਇਹ ਤਾਂ ਚਲੋ ਜੋਕਸ ਅਪਾਰਟ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਸੋ ਕੀ ਤੁਸੀਂ ਇੱਕ ਚੀਜ਼ ਨੋਟਿਸ ਕੀਤੀ ਕਿ ਇਹਦਾ ਆਨਸਰ ਇੱਕ ਨਹੀਂ ਆ ਸਕਦਾ? ਮਤਲਬ ਮੈਮ ਸਮਝ ਨਹੀਂ ਆਇਆ। ਫੋਰ ਐਗਜ਼ਾਮਪਲ, ਇਸ ਤੋਂ ਪਹਿਲਾਂ ਤੁਹਾਨੂੰ ਮੈਂ ਜੋ ਆਹ ਸਵਾਲ ਪੁੱਛਿਆ ਸੀ ਕਿ ਪੰਜਾਬ ਦੇ ਮੈਰੀਟੋਰੀਅਸ ਸਕੂਲਾਂ ਦੀ ਇੱਕ ਲਿਸਟ ਬਣਾਓ, ਤਾਂ ਚਾਹੇ ਕੋਈ ਮਰਜ਼ੀ ਲਿਸਟ ਬਣਾਉਂਦਾ, ਚਾਹੇ ਮੈਂ ਲਿਸਟ ਬਣਾਉਂਦੀ, ਚਾਹੇ ਤੁਸੀਂ ਬਣਾਉਂਦੇ, ਤੁਹਾਡੇ ਟੀਚਰਸ ਬਣਾਉਂਦੇ, ਤਾਂ ਉਸ ਲਿਸਟ ਦੇ ਵਿੱਚ ਪੁੱਤਰ ਜੀ ਆਹ ਦਸ ਮੈਰੀਟੋਰੀਅਸ ਸਕੂਲ ਹੀ ਆਉਣੇ ਸੀ, ਕਿਉਂਕਿ ਇਹ ਤੋਂ ਇਲਾਵਾ ਤਾਂ ਕੋਈ ਮੈਰੀਟੋਰੀਅਸ ਸਕੂਲ ਹੈ ਹੀ ਨਹੀਂ। ਪਰ ਜੋ ਮੈਂ ਤੁਹਾਨੂੰ ਅਗਲਾ ਸਵਾਲ ਪੁੱਛਿਆ, ਉਹਦੇ ਵਿੱਚ ਬੇਟਾ ਹਰੇਕ ਬੱਚੇ ਦੀ ਚੁਆਇਸ ਬਦਲ ਜਾਣੀ ਸੀ। ਕਿਸੇ ਨੇ ਰਾਜਸਥਾਨ ਜਾਣਾ ਸੀ ਤਾਂ ਕਿਸੇ ਨੇ ਆਪਣੇ ਨਾਨਕੇ ਜਾਣਾ ਸੀ, ਕਿਸੇ ਨੇ ਮਨਾਲੀ ਜਾਣਾ ਸੀ ਤਾਂ ਕਿਸੇ ਨੇ ਆਪਣੇ ਘਰੇ ਹੀ ਰਹਿਣਾ ਸੀ। ਸੋ ਕੀ ਤੁਸੀਂ ਨੋਟ ਕੀਤਾ ਕਿ ਇਹਦੇ ਵਿੱਚ ਜਿਹੜਾ ਆਨਸਰ ਹੈ ਉਹ ਅਲੱਗ-ਅਲੱਗ ਆਊਗਾ?
ਇਸ ਇੱਥੋਂ ਹੁਣ ਇੱਕ ਹੋਰ ਸਾਡੀ ਇੱਕ ਬਹੁਤ ਹੀ ਇੰਟਰਸਟਿੰਗ ਜਿਹੀ ਡੈਫੀਨੇਸ਼ਨ ਆਊਗੀ। Have you notice everyone like different places? ਬਿਲਕੁਲ ਅਸੀਂ ਨੋਟਿਸ ਕੀਤਾ। ਤਾਂ ਇਹ ਕਲੈਕਸ਼ਨ ਤਾਂ ਹੈਗੀ ਹੈ ਬੇਟਾ, ਪਰ ਇਹ ਕੀ ਹੈ? ਵੈਲ ਡਿਫਾਈਨਡ ਕਲੈਕਸ਼ਨ ਨਹੀਂ ਹੈ। ਯਾਦ ਰੱਖਿਓ, ਤੁਹਾਨੂੰ ਜਿਹੜੇ ਛੋਟੇ ਛੋਟੇ ਵਰਡਸ ਮੈਂ ਸਮਝਾ ਰਹੀ ਹਾਂ, ਇਹਨਾਂ ਛੋਟੇ ਛੋਟੇ ਵਰਡਸ ਦੇ ਉੱਪਰ ਪੂਰਾ ਚੈਪਟਰ ਜਿਹੜਾ ਸੈੱਟ ਜਿਹੜਾ ਚੈਪਟਰ ਹੈ ਟਿਕਿਆ ਹੋਇਆ, ਠੀਕ ਹੈ। ਸੋ ਇਹ ਕਲੈਕਸ਼ਨ ਕੀ ਹੈ ਪੁੱਤਰ ਜੀ? ਵੈਲ ਡਿਫਾਈਨਡ ਨਹੀਂ ਹੈ। ਸੋ ਬੇਸਿਕਲੀ ਹੁਣ ਤੱਕ ਸਾਨੂੰ ਪਤਾ ਚੱਲਿਆ ਕਿ ਭਾਈ ਜਿਹੜੀ ਕਲੈਕਸ਼ਨ ਹੁੰਦੀ ਹੈ ਉਹ ਦੋ ਤਰੀਕੇ ਦੀ ਹੁੰਦੀ ਹੈ। ਇੱਕ ਤਾਂ ਹੁੰਦੀ ਹੈ ਵੈਲ ਡਿਫਾਈਨਡ ਕਲੈਕਸ਼ਨ, ਜਿਹੜੀ ਕਿ ਪੂਰੇ ਅੱਛੇ ਤਰੀਕੇ ਨਾਲ ਡਿਫਾਈਨ ਹੁੰਦੀ ਹੈ, ਔਰ ਇੱਕ ਕਲੈਕਸ਼ਨ ਹੁੰਦੀ ਹੈ ਬੇਟਾ ਜਿਹੜੀ ਕੀ ਹੁੰਦੀ ਹੈ? ਨਾਟ ਵੈਲ ਡਿਫਾਈਨ। ਤੁਹਾਨੂੰ ਮੈਂ ਇਹਦਾ ਸਿੰਪਲ ਜਿਹਾ ਫੰਡਾ ਦੱਸ ਦਿੰਦੀ ਹਾਂ, ਕੀ ਫੰਡਾ ਹੈ। ਤੁਸੀਂ ਕੋਈ ਵੀ ਕਲੈਕਸ਼ਨ ਤਿਆਰ ਕੀਤੀ ਹੈ, ਮੰਨ ਲਓ ਤੁਸੀਂ ਕੋਈ ਸਵਾਲ ਪੁੱਛਿਆ, ਅਗਰ ਉਸ ਸਵਾਲ ਦਾ ਜਵਾਬ ਸਾਰੇ ਇੱਕੋ ਦੇਣਗੇ, ਧਿਆਨ ਨਾਲ ਸੁਣਿਓ, ਬਹੁਤ ਅਮੇਜ਼ਿੰਗ ਗੱਲ ਤੁਹਾਨੂੰ ਦੱਸਣ ਜਾ ਰਹੀ ਹਾਂ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੁਹਾਨੂੰ ਮੈਂ ਕੀ ਕਹਿਤਾ। ਅਗਰ ਕੋਈ ਇਦਾਂ ਦਾ ਸਵਾਲ ਜਿਹਦਾ ਆਨਸਰ ਤੁਸੀਂ ਜਿਹਤੋਂ ਮਰਜ਼ੀ ਪੁੱਛੋ ਸਾਰੇ ਸੇਮ ਆਨਸਰ ਦੇਣਗੇ, ਤਾਂ ਬੇਟਾ ਉਹ ਵੈਲ ਡਿਫਾਈਨ ਹੋਏਗੀ। ਔਰ ਕੋਈ ਇਦਾਂ ਦਾ ਸਵਾਲ ਜਿਹਦਾ ਜਵਾਬ ਵੱਖਰਾ ਵੱਖਰਾ ਆਵੇ, ਹਰੇਕ ਪਰਸਨ ਤੋਂ ਵੱਖਰਾ ਵੱਖਰਾ ਮਿਲੇ, ਉਹ ਨਾਟ ਵੈਲ ਡਿਫਾਈਨ ਹੋਏਗੀ। ਯਾਦ ਰੱਖਿਓ, ਜਿਹੜੀ ਡੈਫੀਨੇਸ਼ਨ ਤੁਹਾਨੂੰ ਮੈਂ ਦੱਸੀ ਹੈ ਕਿਸੇ ਬੁੱਕ 'ਚ ਨਹੀਂ ਲਿਖੀ ਹੋਈ, ਮੈਂ ਆਪਣੇ ਐਕਸਪੀਰੀਅੰਸ ਦੇ ਵਿੱਚੋਂ ਇਹ ਬਣਾਈ ਔਰ ਹਰੇਕ ਹਰੇਕ ਕੁਐਸਚਨ ਦੇ ਉੱਪਰ ਸਹੀ ਲੱਗੂਗੀ, ਠੀਕ ਹੈ। ਜਿਵੇਂ ਪਹਿਲਾਂ ਵਾਲੀ ਕਲੈਕਸ਼ਨ ਆਪਾਂ ਤਿਆਰ ਕੀਤੀ ਸੀ, ਕੀ ਇਹ ਵੈਲ ਡਿਫਾਈਨ ਹੈਗੀ ਹੈ? ਮੈਮ ਬਿਲਕੁਲ ਇਹ ਕਲੈਕਸ਼ਨ ਵੈਲ ਡਿਫਾਈਨ ਹੈ, ਕਿਉਂਕਿ ਤੁਸੀਂ ਜਿਹਨੂੰ ਮਰਜ਼ੀ ਜਿਹਤੋਂ ਮਰਜ਼ੀ ਇਹ ਕਲੈਕਸ਼ਨ ਤਿਆਰ ਕਰ ਲਿਓ, ਇਹ ਦਸ ਹੀ ਲਿਸਟਾਂ ਬਣਨਗੀਆਂ। ਉਸ ਤੋਂ ਬਾਅਦ ਤੁਸੀਂ ਆ ਜੂਨ ਦੀਆਂ ਹੌਲੀਡੇਜ਼ ਵਾਲੀ ਬਣਾ ਕੇ ਦੇਖ ਲਿਓ। ਮੈਂ ਕਹਿੰਦੀ ਹਾਂ ਜਿੰਨੇ ਬੰਦੇ ਹੋਣਗੇ ਕਿਸੇ ਦੋ ਦਾ ਵੀ ਆਨਸਰ, ਚਲੋ ਦੋ ਦਾ ਤਾਂ ਮੈਚ ਕਰ ਸਕਦਾ, ਪਰ ਆਪਾਂ ਨੂੰ ਸਾਰਿਆਂ ਦਾ ਮੈਚ ਕਰਾਉਣਾ, ਸਾਰਿਆਂ ਦਾ ਆਨਸਰ ਮੈਚ ਨਹੀਂ ਕਰੂਗਾ। ਤਾਂ ਅਗਰ ਆਪਾਂ ਜੂਨ ਹੌਲੀਡੇਜ਼ ਦੇ ਵਿੱਚ ਕਿਤੇ ਘੁੰਮਣ ਜਾਣ ਦੀ ਇੱਕ ਕਲੈਕਸ਼ਨ ਤਿਆਰ ਕਰੀਏ, ਤਾਂ ਉਹ ਕਲੈਕਸ਼ਨ ਪੁੱਤਰ ਜੀ ਵੈਲ ਡਿਫਾਈਨਡ ਕਲੈਕਸ਼ਨ ਨਹੀਂ ਹੋਏਗੀ। ਮੈਨੂੰ ਉਮੀਦ ਹੈ ਕਿ ਇੱਥੇ ਤੱਕ ਪਹੁੰਚਦੇ ਪਹੁੰਚਦੇ ਤੁਹਾਨੂੰ ਇੱਕ ਤਾਂ ਪਤਾ ਲੱਗ ਗਿਆ ਹੋਊ ਵੀ ਜਿਹਦੀ ਆਪਾਂ ਲਿਸਟ ਤਿਆਰ ਕਰ ਸਕੀਏ ਉਹਨੂੰ ਕਲੈਕਸ਼ਨ ਕਹਿੰਦੇ ਨੇ। ਕਲੈਕਸ਼ਨ ਦੇ ਵਿੱਚ ਵੀ ਦੋ ਤਰੀਕੇ ਦੀ ਕਲੈਕਸ਼ਨ ਹੈ, ਇੱਕ ਵੈਲ ਡਿਫਾਈਨਡ ਔਰ ਇੱਕ ਨਾਟ ਵੈਲ ਡਿਫਾਈਨਡ। ਦੋਨਾਂ ਦਾ ਤੁਹਾਨੂੰ ਪਤਾ ਚੱਲ ਗਿਆ ਹੋਵੇਗਾ। ਵੈਰੀ ਗੁੱਡ। ਚਲੋ ਨਾਓ ਮੇਨ ਜਿਹੜਾ ਸਾਡਾ ਚੈਪਟਰ ਹੈ ਸੈੱਟ, ਉਹਦੀ ਡੈਫੀਨੇਸ਼ਨ ਕੀ ਹੈ? ਕਹਿੰਦੇ ਜੀ a set is a collection of well defined and well distinguished, ਬੜਾ ਹੀ ਭਾਰਾ ਜਿਹਾ ਸ਼ਬਦ ਹੈ, ਆਪਾਂ ਇਸ ਲਈ ਇਹਨੂੰ ਸੌਖਾ ਜਿਹਾ ਬੋਲਾਂਗੇ, different objects of our perception or thought। ਅਰੇ ਮੈਮ ਇਹ ਕਿਆ ਡੈਫੀਨੇਸ਼ਨ ਹੈ? ਬੜੀ ਸੌਖੀ ਜਿਹੀ ਡੈਫੀਨੇਸ਼ਨ ਹੈ, ਜੋ ਮੈਂ ਸਮਝਾ ਰਹੀ ਹਾਂ ਉਹਨੂੰ ਸਮਝੋ। ਦੇਖੋ ਸੈੱਟ ਕਿਹਨੂੰ ਕਹਾਂਗੇ ਬੇਟਾ? ਉਹ ਕਲੈਕਸ਼ਨ, ਉਹ ਕਲੈਕਸ਼ਨ ਜਿਹੜੀਆਂ ਸਾਡੀਆਂ ਦੋ ਸ਼ਰਤਾਂ ਪੂਰੀਆਂ ਕਰੂਗੀ। ਧਿਆਨ ਨਾਲ ਸੁਣਨਾ ਮੇਰੇ ਬੱਚੋ, ਉਹ ਕਲੈਕਸ਼ਨ ਜਿਹੜੀਆਂ ਦੋ ਸ਼ਰਤਾਂ ਪੂਰੀਆਂ ਕਰੂਗੀ। ਪਹਿਲੀ ਤਾਂ ਸ਼ਰਤ ਇਹ ਹੈ ਕਿ ਉਹ ਕਲੈਕਸ਼ਨ ਵੈਲ ਡਿਫਾਈਨਡ ਹੋਵੇ। ਵੈਲ ਡਿਫਾਈਨਡ ਦਾ ਮਤਲਬ ਹੈ ਦੁਨੀਆ ਦੇ ਜਿਹੜੇ ਮਰਜ਼ੀ ਬੰਦੇ ਨੂੰ ਪੁੱਛ ਲਓ ਆਨਸਰ ਸੇਮ ਆਵੇ। ਤੇ ਦੂਸਰੀ ਬੇਟਾ ਕੀ ਹੋਵੇ? ਉਹ ਕਲੈਕਸ਼ਨ ਦੇ ਵਿੱਚ ਜਿਹੜੀਆਂ ਐਟਮਾਂ ਹੋਣਗੀਆਂ, ਜਿਹੜੇ ਆਬਜੈਕਟ ਹੋਣਗੇ, ਜਿਹੜੇ ਐਲੀਮੈਂਟ ਹੋਣਗੇ, ਉਹ ਸਾਰੇ ਡਿਫਰੈਂਟ ਹੋਣ।
ਅਗਰ ਕਿਸੇ ਕਲੈਕਸ਼ਨ ਨੇ ਦੋ ਸ਼ਰਤਾਂ ਪੂਰੀਆਂ ਕਰਤੀਆਂ ਮੇਰੇ ਬੱਚੋ, ਉਸਕੋ ਹਮ ਕਿਆ ਬੋਲੇਂਗੇ? ਸੈੱਟ ਬੋਲਾਂਗੇ। ਕੀ ਇਹ ਗੱਲ ਕਲੀਅਰ ਹੈ? ਮੈਨੂੰ ਜ਼ਰੂਰ ਦੱਸਿਓ ਕਿ ਕਿਹਨੂੰ ਪਹਿਲੀ ਪਹਿਲੀ ਵਾਰ ਸੈੱਟ ਦੀ ਡੈਫੀਨੇਸ਼ਨ ਸਮਝ ਲੱਗੀ ਹੈ। ਜਿਨ੍ਹਾਂ ਨੇ ਇਸ ਤੋਂ ਪਹਿਲਾਂ ਵੀ ਪੜ੍ਹਿਆ ਸੀ ਪਰ ਸਮਝ ਉਹਨਾਂ ਨੂੰ ਅੱਜ ਪਹਿਲੀ ਵਾਰ ਲੱਗੀ ਹੈ ਕਿ ਅਸਲ 'ਚ ਸੈੱਟ ਕੀ ਹੈ। ਸੋ ਰੱਟਾ ਨਹੀਂ ਲਾਉਣਾ। ਕਲੈਕਸ਼ਨ ਦੇਖੋ, ਹੁਣ ਇੱਥੇ ਤੱਕ ਬਸ ਇੱਕ ਵਾਰ ਥੋੜਾ ਜਿਹਾ ਰਿਵਾਈਜ਼ ਕਰਵਾ ਦਾਂ ਮੈਂ। ਜਿਨ੍ਹਾਂ ਦੀ ਅਸੀਂ ਲਿਸਟ ਬਣਾ ਸਕੀਏ ਉਹਨਾਂ ਨੂੰ ਪੁੱਤ ਕੀ ਕਹਿੰਦੇ ਨੇ? ਕਲੈਕਸ਼ਨ ਕਹਿੰਦੇ ਨੇ। ਕਲੈਕਸ਼ਨ ਅਗਰ ਦੋ ਸ਼ਰਤਾਂ ਪੂਰੀਆਂ ਕਰਦੇ, ਇੱਕ ਤਾਂ ਉਹ ਵੈਲ ਡਿਫਾਈਨ ਨਿਕਲ ਜੇ, ਯਾਨੀ ਕਿ ਹਰੇਕ ਜਣਾ ਆਨਸਰ ਸੇਮ ਹੀ ਦੇਵੇ, ਤੇ ਦੂਸਰਾ ਉਹਦੇ ਵਿੱਚ ਜਿਹੜੀਆਂ ਲਿਸਟ ਅਸੀਂ ਬਣਾਈਆਂ ਨਾ, ਜਿਹੜੀਆਂ ਐਟਮਾਂ ਨੇ, ਅਗਰ ਉਹ ਡਿਫਰੈਂਟ ਹੋਣ ਤਾਂ ਪੁੱਤ ਉਹਨੂੰ ਕੀ ਕਹਿੰਦੇ ਨੇ? ਸੈੱਟ ਕਹਿੰਦੇ ਨੇ। ਇੱਥੇ ਤੱਕ ਸਾਰਿਆਂ ਨੂੰ ਕਲੀਅਰ ਹੈ? ਬਿਲਕੁਲ। Of our perception or thought, obviously ਗੱਲ ਹੈ, ਲਿਸਟਾਂ ਉਹਨਾਂ ਦੀਆਂ ਬਣਨਗੀਆਂ ਜੋ ਸਾਡੇ ਵਿਚਾਰਾਂ 'ਚ ਨੇ, ਜੋ ਚੀਜ਼ਾਂ ਇਸ ਦੁਨੀਆ ਤੇ ਐਗਜ਼ਿਸਟ ਕਰਦੀਆਂ ਨੇ, ਜੋ ਪਰਸੈਪਸ਼ਨਾਂ ਹੈਗੀਆਂ ਨੇ, ਹਨਾ? ਸੋ ਬਿਲਕੁਲ ਸਹੀ ਗੱਲ ਹੈ, ਸੈੱਟ ਦੀ ਡੈਫੀਨੇਸ਼ਨ ਤੁਹਾਨੂੰ ਕਲੀਅਰ ਹੈ। ਠੀਕ ਹੈ, ਹੁਣ ਇਹਨੂੰ ਲਿਖਦੇ ਕਿਵੇਂ ਆ? ਕਹਿੰਦੇ ਆ set is represented by listing all its elements between the braces। ਪਹਿਲੀ ਗੱਲ ਦੇਖੋ, ਆਪਾਂ ਥੋੜਾ ਕਲਰ ਚੇਂਜ ਕਰ ਲਈਏ। ਹਾਂ, ਇਹ ਸਹੀ ਹੈ। ਤਾਂ ਕਹਿੰਦੇ ਸੈੱਟ ਨੂੰ ਰਿਪਰੈਜ਼ੈਂਟ ਕਿਵੇਂ ਕਰਦੇ ਆ? ਤਾਂ ਕਹਿੰਦੇ ਸੈੱਟ ਨੂੰ ਐਦਾਂ ਦੀਆਂ ਕਰਲੀ ਬ੍ਰੇਸਿਸ। ਕਿਹੜੀਆਂ ਬ੍ਰੇਸਿਸ ਬੇਟਾ? ਕਰਲੀ ਬ੍ਰੇਸਿਸ ਬੋਲਣਾ ਬ੍ਰੇਸਿਸ ਬੋਲ ਦੋ, ਬ੍ਰੈਕਟਾਂ ਬੋਲਣਾ ਬ੍ਰੈਕਟਾਂ ਬੋਲ ਦੋ, ਕੁਛ ਮਰਜ਼ੀ ਬੋਲ ਦੋ, ਕੋਈ ਚੱਕਰ ਨਹੀਂ। ਐਦਾਂ ਦੀ ਬੇਟਾ ਕੁੰਡੀਦਾਰ ਬ੍ਰੈਕਟ ਦੇ ਵਿੱਚ ਲਿਖਿਆ ਜਾਂਦਾ ਹੈ and by separating them from each other by comma। ਤੇ ਬੇਟਾ ਇਸ ਸੈੱਟ ਦੇ ਅੰਦਰ ਜਿਹੜੇ ਮੈਂਬਰ ਆਉਣਗੇ, ਜਿਹੜੇ ਐਲੀਮੈਂਟ ਆਉਣਗੇ ਜਾਂ ਜਿਹੜੇ ਆਬਜੈਕਟ ਆਉਣਗੇ, ਉਹਨਾਂ ਨੂੰ ਬੇਟਾ ਐਦਾਂ ਕੌਮਿਆਂ ਦੇ ਵਿੱਚ ਡਿਵਾਈਡ ਕੀਤਾ ਜਾਂਦਾ ਹੈ ਅਗਰ ਸਾਡੇ ਕੋਲ ਇੱਕ ਤੋਂ ਜ਼ਿਆਦਾ ਚੀਜ਼ ਆ ਗਈ। ਠੀਕ ਹੈ, ਜਿਨ੍ਹਾਂ ਨੂੰ ਹਜੇ ਥੋੜੀ ਜਿਹੀ ਕਨਫਿਊਜ਼ਨ ਹੈ, ਰੁਕ ਜਾਓ ਮਾੜਾ ਜਿਹਾ, ਆਪਾਂ ਅੱਗੇ ਐਗਜ਼ਾਮਪਲਾਂ ਕਰਦੇ ਹਾਂ, ਤੁਹਾਨੂੰ ਕਲੀਅਰ ਹੋ ਜਾਏਗਾ। ਕਲੀਅਰ ਹੈ? ਸ਼ਾਬਾਸ਼। ਠੀਕ ਹੈ ਜੀ, ਤੁਹਾਡੇ ਅੱਗੇ ਆਪਾਂ ਇੱਕ ਕਲੈਕਸ਼ਨ ਲੈ ਲਈ ਪੁੱਤਰ ਬੀ। ਏ ਕਿਉਂ ਨਹੀਂ ਲਈ? ਕਿਉਂਕਿ ਦੇਖੋ ਵਿੱਚ ਦੀ ਏ ਬੋਲਣਾ ਵੀ ਪੈ ਜਾਂਦਾ, ਫਿਰ ਏ ਸੈੱਟ ਦਾ ਨਾਮ ਹੋ ਜੂ ਤਾਂ ਕਨਫਿਊਜ਼ਨ ਹੋ ਜਾਂਦੀ ਹੈ, ਇਸ ਲਈ ਮੈਂਨੇ ਨਾਮ ਕੀ ਰੱਖ ਲਿਆ? ਬੀ ਰੱਖ ਲਿਆ। ਠੀਕ ਹੈ, ਕਹਿੰਦੇ ਇੱਕ ਬੀ ਸਾਡੇ ਕੋਲ ਕੀ ਹੈ? ਕਲੈਕਸ਼ਨ ਹੈ। ਕਿਹਦੀ ਕਲੈਕਸ਼ਨ ਹੈ? Of all the vowels in English alphabet। ਤਾਂ ਹੁਣ ਮੈਨੂੰ ਇਹ ਦੱਸੋ, ਇੰਗਲਿਸ਼ ਅਲਫਾਬੈਟ ਦੇ ਵਿੱਚ ਵੋਵਲਸ ਕਿੰਨੇ ਹੁੰਦੇ ਆ? ਦੇਖੋ, ਚਾਹੇ ਤੁਸੀਂ ਮੈਨੂੰ ਪੁੱਛ ਲਓ, ਚਾਹੇ ਤੁਸੀਂ ਆਪਣੇ ਮੰਮੀ ਪਾਪਾ ਨੂੰ ਪੁੱਛ ਲਓ, ਜਿਹੜੇ ਮਰਜ਼ੀ ਟੀਚਰ ਨੂੰ ਪੁੱਛ ਲਓ, ਜਿਨ੍ਹਾਂ ਨੂੰ ਇੰਗਲਿਸ਼ ਅਲਫਾਬੈਟਸ ਦੀ ਨੌਲੇਜ ਹੈ, ਉਹ ਪੂਰੀ ਦੁਨੀਆ ਇਹੀ ਆਨਸਰ ਦੇਵੇਗੀ ਕਿ ਇੰਗਲਿਸ਼ ਅਲਫਾਬੈਟ 'ਚ ਸ਼ਬਦਾਂ ਦੇ ਆਧਾਰ ਤੇ ਪੰਜ ਵੋਵਲਸ ਨੇ, A E I O U। ਤਾਂ ਦੱਸੋ ਇਹ ਵੈਲ ਡਿਫਾਈਨਡ ਹੈਗੀ ਹੈ? ਬਿਲਕੁਲ ਵੈਲ ਡਿਫਾਈਨਡ ਹੈ, ਕਿਉਂਕਿ ਸਾਰਿਆਂ ਵੱਲੋਂ ਸੇਮ ਆਨਸਰ ਮਿਲਿਆ। ਦੂਸਰੀ ਗੱਲ, ਡਿਫਰੈਂਟ ਹੈਗੇ ਨੇ ਬਿਲਕੁਲ, A E I O U ਸਾਰੇ ਡਿਫਰੈਂਟ ਡਿਫਰੈਂਟ ਨੇ। ਤਾਂ ਬਿਲਕੁਲ ਬੇਟਾ ਇਹ ਸਾਡੇ ਕੋਲ ਕੀ ਹੈ? ਇੱਕ ਸੈੱਟ ਹੈ। ਯਾਨੀ ਕਿ ਤੁਹਾਨੂੰ ਕੋਈ ਪੁੱਛੇ ਕਿ ਇੰਗਲਿਸ਼ ਅਲਫਾਬੈਟਸ ਦੇ ਵੋਵਲਸ ਦੀ ਕਲੈਕਸ਼ਨ ਇੱਕ ਸੈੱਟ ਹੈਗੀ ਹੈ, ਤਾਂ ਬਿਲਕੁਲ ਹੈਗੀ ਹੈ, ਕਿਉਂਕਿ ਇਹ ਵੈਲ ਡਿਫਾਈਨਡ ਹੈ ਔਰ ਡਿਫਰੈਂਟ ਹੈ।
ਦੇਖੋ, ਲਿਖਣ ਦਾ ਤਰੀਕਾ ਕੀ ਹੈ? ਦੇਖੋ, ਪਹਿਲਾਂ ਤਾਂ ਕਰਲੀ ਬ੍ਰੈਕਟਾਂ ਦੇ ਵਿੱਚ ਲਿਖੀ ਜਾਊਗੀ, ਪਹਿਲੀ ਚੀਜ਼। ਦੂਸਰੀ ਚੀਜ਼ ਕੀ ਹੈ ਕਿ ਇਹਦੇ ਅੰਦਰ ਆਹ ਜਿਹੜੇ ਵੀ ਚੀਜ਼ਾਂ ਲਿਖੀਆਂ ਹੁੰਦੀਆਂ ਨੇ, ਇਹ ਬੇਟਾ ਇੱਦਾਂ ਕੌਮਿਆਂ ਦੇ ਨਾਲ ਡਿਫਰੈਂਸ਼ੀਏਟ ਕੀਤੀਆਂ ਹੁੰਦੀਆਂ ਨੇ। ਤੇ ਜਿਹੜੀਆਂ ਆਹ ਚੀਜ਼ਾਂ ਵਿੱਚ ਲਿਖੀਆਂ ਨੇ ਬੇਟਾ, ਇਹਨੂੰ ਤੁਸੀਂ ਕੁਛ ਵੀ ਕਹਿ ਲਓ, ਇਹਨੂੰ ਇਸ ਸੈੱਟ ਦੇ ਐਲੀਮੈਂਟ ਵੀ ਬੋਲ ਦਿੱਤਾ ਜਾਂਦਾ ਹੈ, ਇਹਨੂੰ ਇਸ ਸੈੱਟ ਦੇ ਪੁੱਤਰ ਮੈਂਬਰ ਵੀ ਬੋਲ ਦਿੱਤਾ ਜਾਂਦਾ ਹੈ ਔਰ ਇਹਨੂੰ ਇਸ ਸੈੱਟ ਦੇ ਆਬਜੈਕਟ ਵੀ ਬੋਲ ਦਿੱਤਾ ਜਾਂਦਾ ਹੈ। ਇੱਕ ਮਿੰਟ, ਮੈਂ ਚੈੱਕ ਕਰ ਲਾਂ ਰਿਕਾਰਡਿੰਗ ਬਿਲਕੁਲ ਹੋ ਰਹੀ ਹੈ ਕਿਤੇ। ਠੀਕ ਹੈ। ਸੋ ਇਸ ਤਰੀਕੇ ਨਾਲ ਆਪਾਂ ਇਹਨੂੰ ਇਹ ਸਾਰਾ ਕੁਝ ਬੋਲ ਸਕਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਦੋ ਚਾਰ ਗੱਲਾਂ ਹੋਰ ਇੰਪੋਰਟੈਂਟ ਨੇ। ਆਹ ਕੀ ਹੈ ਬੇਟਾ? ਨੇਮ ਆਫ ਸੈੱਟ, ਠੀਕ ਹੈ। ਸੈੱਟ ਦਾ ਨਾਮ ਹੈ, ਤੁਸੀਂ ਕੁਝ ਵੀ ਦੇ ਸਕਦੇ ਹੋ, A B C D E F G H I J, ਕੁਛ ਮਰਜ਼ੀ ਦੇ ਦਿਓ, ਪਰ ਹਮੇਸ਼ਾ ਕੋਸ਼ਿਸ਼ ਕਰਿਓ ਕਿ ਜਿਹੜਾ ਸੈੱਟ ਦਾ ਨਾਮ ਹੈ ਬੇਟਾ, ਉਹ ਵੱਡੇ ਅੱਖਰਾਂ 'ਚ ਲਿਖਿਆ ਜਾਂਦਾ ਹੈ, ਜਿਹੜੇ ਅੰਗਰੇਜ਼ੀ ਭਾਸ਼ਾ ਦੇ ਕੈਪੀਟਲ ਲੈਟਰਸ ਨੇ ਉਹਦੇ ਵਿੱਚ ਹੀ ਲਿਖਣਾ ਹੈ। ਔਰ ਜਿਹੜੇ ਆਹ ਵਿੱਚ ਐਲੀਮੈਂਟ ਕਹਿ ਲਓ, ਮੈਂਬਰ ਕਹਿ ਲਓ, ਆਬਜੈਕਟ ਕਹਿ ਲਓ, ਆਹ ਸਾਰੇ ਉਹ ਨੇ, ਠੀਕ ਹੈ, ਕਿਸੇ ਸੈੱਟ ਦੇ ਮੈਂਬਰ ਨੇ। ਕਲੀਅਰ? ਚਲੋ, ਬਹੁਤ ਅੱਛੀ ਗੱਲ ਹੈ। ਅਗਲੀ ਸਲਾਈਡ ਤੇ ਚੱਲਦੇ ਹਾਂ। ਸੋ ਆ ਮੈਂ ਲਿਖ ਵੀ ਦਿੱਤਾ ਹੈ ਕਿ ਨੇਮ ਆਫ the set ਹਮੇਸ਼ਾ ਕੈਪੀਟਲ ਲੈਟਰ 'ਚ ਲਿਖਣ ਦੀ ਕੋਸ਼ਿਸ਼ ਕਰਨੀ ਹੈ। ਕੋਸ਼ਿਸ਼ ਕੀ, ਕੈਪੀਟਲ ਲੈਟਰ ਦੇ ਵਿੱਚ ਹੀ ਲਿਖਿਆ ਜਾਂਦਾ ਹੈ। ਪਲੀਜ਼ ਦੁਬਾਰਾ ਨੋਟ ਕਰੋ, ਕੈਪੀਟਲ ਲੈਟਰ ਦੇ ਵਿੱਚ ਹੀ ਲਿਖਣਾ ਹੈ। ਕਲੀਅਰ ਹੈ? ਚਲੋ ਨੈਕਸਟ ਦੇਖਦੇ ਹਾਂ, ਠੀਕ ਹੈ। ਹੁਣ ਆਪਣੇ ਸਾਹਮਣੇ ਇੱਕ ਆਹ ਸੈੱਟ ਆਪਾਂ ਤਿਆਰ ਕੀਤਾ ਹੋਇਆ ਬੀ, ਜਿਹਦੇ ਵਿੱਚ ਆਪਾਂ ਕਿਹਦੀ ਕਲੈਕਸ਼ਨ ਲਈ ਹੋਈ ਹੈ? ਸਾਰੇ ਆਪਣੇ ਕੋਲ ਵੋਵਲਸ ਨੇ ਇੰਗਲਿਸ਼ ਅਲਫਾਬੈਟ ਦੇ, A E I O U। ਹੁਣ ਦੇਖੋ, ਆਪਾਂ ਜਿਹੜੀ ਮਤਲਬ ਆਪਣੀ ਨਾਰਮਲ ਭਾਸ਼ਾ ਹੈ ਨਾ, ਆਮ ਬੋਲਚਾਲ ਦੀ ਭਾਸ਼ਾ ਜਾਂ ਲਿਖਣ ਵਾਲੀ ਭਾਸ਼ਾ, ਉਹਦੇ 'ਚ ਆਪਾਂ ਲਿਖ ਸਕਦੇ ਹਾਂ ਕਿ ਜਿਹੜਾ ਆਹ A ਹੈ, ਕੀ ਹੈ? ਐਲੀਮੈਂਟ ਹੈ B ਦਾ। ਦੇਖੋ, ਧਿਆਨ ਨਾਲ ਸਮਝੋ, ਤੁਹਾਨੂੰ ਆਹ ਇਹਦੇ ਵਿੱਚ ਦਿਖ ਰਿਹਾ ਨਾ, ਮੈਂ ਤੁਹਾਨੂੰ ਦੱਸਿਆ ਸੀ ਕਿ ਜਿਹੜਾ ਸਾਰਾ ਕੁਝ ਵਿੱਚ ਲਿਖਿਆ ਹੁੰਦਾ, ਇਹ ਸਾਰੇ ਕੀ ਹੁੰਦੇ ਨੇ? ਐਲੀਮੈਂਟ ਹੁੰਦੇ ਨੇ, ਠੀਕ ਹੈ, ਮੈਂਬਰ ਹੁੰਦੇ ਨੇ, ਆਬਜੈਕਟ ਹੁੰਦੇ ਨੇ, ਕੁਝ ਮਰਜ਼ੀ ਕਹਿ ਦਿਓ। ਦੇਖੋ, ਜਿਹੜਾ A ਹੈ ਬੇਟਾ, ਇਹ ਇਸ B ਦਾ ਐਲੀਮੈਂਟ ਬਿਲਕੁਲ ਹੈਗਾ। E I O U ਇਹ ਸਾਰੇ ਦੇ ਸਾਰੇ ਇਸ B ਦਾ ਐਲੀਮੈਂਟ ਹੈਗੇ ਨੇ। ਮੰਨ ਲਓ ਆਪਾਂ ਇਹਨੂੰ ਮੈਥ ਦੀ ਭਾਸ਼ਾ 'ਚ ਲਿਖਣਾ, ਤਾਂ ਬੇਟਾ ਮੈਥ ਦੀ ਭਾਸ਼ਾ ਦੇ ਵਿੱਚ ਆਹ ਜਿਹੜੀ ਪੂਰੀ ਦੀ ਪੂਰੀ ਇੰਨੀ ਲਾਈਨ ਹੈ, ਮੈਥ ਦੀ ਭਾਸ਼ਾ ਦੇ ਵਿੱਚ ਲਿਖਣ ਦੇ ਲਈ ਸਾਡੇ ਕੋਲ ਇੱਕ ਗ੍ਰੀਕ ਸਿੰਬਲ ਅਪਸਾਈਲਨ ਦਾ ਯੂਜ਼ ਕੀਤਾ ਜਾਂਦਾ ਹੈ। ਪਹਿਲਾਂ ਸਿੰਬਲ ਦੇਖੋ ਕਿਹੜਾ ਹੈ। ਦੇਖੋ, ਐਦਾਂ ਸੀ ਪਾ ਕੇ ਇਹਦੇ ਵਿੱਚ ਐਦਾਂ ਡੰਡੀ ਮਾਰ ਦੇਣੀ ਹੈ। ਬੇਟਾ, ਇਹ ਗ੍ਰੀਕ ਭਾਸ਼ਾ ਦਾ ਇੱਕ ਸਿੰਬਲ ਹੈ ਜਿਹਦਾ ਨਾਮ ਹੈ ਅਪਸਾਈਲਨ, ਠੀਕ ਹੈ। ਕੀ ਨਾਮ ਹੈ? ਅਪਸਾਈਲਨ। ਇਹਨੂੰ ਲਿਖਦੇ ਕਿਵੇਂ ਆ? ਅਗਰ ਮੈਨੇ ਜਿਹੜੀ ਆਹ ਇੰਨੀ ਲਾਈਨ ਇੱਥੇ ਅੰਗਰੇਜ਼ੀ ਭਾਸ਼ਾ 'ਚ ਲਿਖੀ ਆ, ਮੈਂ ਇਹਨੂੰ ਮੈਥ ਦੀ ਭਾਸ਼ਾ 'ਚ ਲਿਖਣਾ ਹੋਵੇ ਤਾਂ ਮੈਂ ਸਿਰਫ ਇੰਨਾ ਲਿਖੂੰਗੀ A, ਫਿਰ ਮੈਂ ਸਿੰਬਲ ਪਾਉਂਗੀ ਕੀ ਤੋਂ, ਫਿਰ ਆਹ ਜਿਹੜਾ ਸੈੱਟ ਦਾ ਨੇਮ ਹੈ ਇਹ ਲਿਖ ਦੂੰਗੀ। ਹੁਣ ਇਹਨੂੰ ਪੜ੍ਹਨਾ ਆਉਣਾ ਹੁੰਦਾ, ਮਤਲਬ ਤੁਹਾਨੂੰ ਪੜ੍ਹਨਾ ਆਉਣਾ ਚਾਹੀਦਾ। ਇਹਨੂੰ ਕਿਵੇਂ ਪੜ੍ਹਨਾ? A belongs to A belongs to B, ਠੀਕ ਹੈ? ਯਾਨੀ ਇਸ ਐਪਸਾਈਲਨ ਨੂੰ ਕਿਵੇਂ ਪੜ੍ਹਦੇ ਆਂਗੇ ਆਪਾਂ? Belongs to. ਦੇਖੋ, ਹੁਣ ਤੁਸੀਂ ਮੈਰੀਟੋਰੀਅਸ ਗਏ ਹੋਗੇ, ਤੁਹਾਡੀ ਇੰਟਰੋਡਕਸ਼ਨ ਲਈ ਹੋਣੀ ਹੈ ਪਹਿਲੇ ਦਿਨ, ਉਹਨਾਂ ਨੇ ਪੁੱਛਿਆ ਹੋਣਾ, ਬੇਟਾ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਫਿਰ ਤੁਸੀਂ ਦੱਸਿਆ ਹੋਣਾ, ਮੈਮ ਅਸੀਂ ਤਾਂ ਸੰਗਰੂਰ ਤੋਂ ਬਿਲੋਂਗ ਕਰਦੇ ਹਾਂ, ਧੂਰੀ ਤੋਂ ਬਿਲੋਂਗ ਕਰਦੇ ਹਾਂ, ਮੈਮ ਅਸੀਂ ਤਾਂ ਮਾਨਸਾ ਤੋਂ ਬਿਲੋਂਗ ਕਰਦੇ ਹਾਂ, ਪਟਿਆਲੇ ਤੋਂ ਬਿਲੋਂਗ ਕਰਦੇ ਹਾਂ। ਮਤਲਬ ਜੇ ਮਤਲਬ ਆਪਾਂ ਕਿੱਥੋਂ ਦੇ ਰਹਿਣ ਵਾਲੇ ਹਾਂ, ਆਪਾਂ ਉੱਥੋਂ ਦੇ ਹੈਗੇ ਆ ਕਿ ਨਹੀਂ ਹੈਗੇ, ਠੀਕ ਹੈ? ਸੋ ਆਪਾਂ ਨੂੰ ਦਿਖ ਰਿਹਾ ਕਿ ਜਿਹੜੀ A ਹੈ, ਉਹ ਇਸ ਸੈੱਟ B ਦਾ ਐਲੀਮੈਂਟ ਹੈ, ਮਤਲਬ A ਤੋਂ ਬਿਲੋਂਗ ਕਰਦਾ ਹੈ, ਤਾਂ ਮੈਂ ਲਿਖ ਸਕਦੀ ਹਾਂ A belongs to B। ਅੱਛਾ, E ਨੂੰ ਲਿਖ ਕੇ ਦਿਖਾਓ, ਕਿਵੇਂ ਲਿਖੋਗੇ? ਪਹਿਲਾਂ E ਲਿਖ ਦੋਗੇ, ਫਿਰ ਆ ਸਿੰਬਲ ਪਾ ਦੋਗੇ, ਫਿਰ ਸੈੱਟ ਦਾ ਨਾਮ ਲਿਖ ਦੋਗੇ। ਪੜੋਗੇ ਕਿਵੇਂ? E belongs to B। ਫਿਰ ਮੰਨ ਲਓ I ਦਾ ਲਿਖਣਾ, I belongs to B। ਮੈਨੂੰ ਉਮੀਦ ਹੈ ਲਿਖਣਾ ਆ ਗਿਆ ਹੋਵੇਗਾ, ਠੀਕ ਹੈ? ਚਲੋ, ਪਰ ਹੁਣ ਦੇਖੋ ਆ ਕੀ ਲਿਖਿਆ ਹੋਇਆ, B is not an element of set B। ਕਹਿੰਦੇ ਜਿਹੜਾ ਸੈੱਟ B ਤਿਆਰ ਕੀਤਾ, ਇਹਦੇ ਵਿੱਚ ਜਿਹੜੀ ਸਮਾਲ b ਹੈ, ਇਹ ਇਹਦਾ ਐਲੀਮੈਂਟ ਨਹੀਂ ਹੈ। ਬਿਲਕੁਲ ਸਹੀ ਗੱਲ ਹੈ, ਕਿਉਂਕਿ B ਵੋਵਲ ਥੋੜੀ ਹੈ ਔਰ ਮੈਂਨੇ ਜਿਹੜਾ ਸੈੱਟ B ਤਿਆਰ ਕੀਤਾ ਹੋਇਆ, ਉਹ ਤਾਂ ਮੈਂਨੇ ਵੋਵਲਸ ਦੀ ਕਲੈਕਸ਼ਨ ਤਿਆਰ ਕੀਤੀ ਹੈ। ਸੋ ਫਿਰ ਆਪਾਂ ਇਹਨੂੰ ਕਿਵੇਂ ਲਿਖਾਂਗੇ? B does not belong, ਇਦਾਂ ਐਪਸਾਈਲਨ ਦਾ ਸਿੰਬਲ ਪਾ ਕੇ ਤੇ ਲਾਈਨ ਮਾਰ ਦੇਣੀ ਹੈ। ਇਹਦਾ ਮਤਲਬ ਕੀ ਹੋ ਜਾਊਗਾ? ਡਜ਼ ਡਜ਼ ਬੋਲਤਾ, does not belong। ਵਿੱਚ ਤੇ ਜਾਂ ਹਸੀ ਮਜ਼ਾਕ ਜ਼ਰੂਰੀ ਹੈ, ਠੀਕ ਹੈ ਜੀ, ਠੀਕ ਹੈ। ਚਲੋ, so B does not belong from set B। ਇਦਾਂ ਇਹਨੂੰ ਪੜ੍ਹਨਾ, ਇਦਾਂ ਇਹਨੂੰ ਲਿਖਣਾ। ਮੈਂ ਤੁਹਾਨੂੰ ਦੋਨੋਂ ਚੀਜ਼ਾਂ ਦੱਸਦੀ ਹਾਂ, ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਚੀਜ਼ ਸਮਝ ਲੱਗ ਗਈ ਹੋਵੇਗੀ। ਅਗਰ ਤਾਂ ਬਿਲੋਂਗ ਕਰਦਾ ਤਾਂ ਸਿੱਧਾ ਆਹ ਸਾਈਨ ਪਾ ਦੇਣਾ, ਅਗਰ ਬਿਲੋਂਗ ਨਹੀਂ ਕਰਦਾ ਤਾਂ ਉੱਪਰ ਇੱਕ ਡੰਡੀ ਲਾ ਦੇਣੀ ਹੈ। ਸਿੰਬਲ ਗ੍ਰੀਕ ਹੈ, ਨਾਮ ਇਹਦਾ ਅਪਸਾਈਲਨ ਹੈ। ਕਲੀਅਰ ਹੈ? ਚਲੋ, ਸੋ ਉਹੀ ਚੀਜ਼ਾਂ ਆ ਗਈਆਂ। A is an element of B ਮਤਲਬ A belongs from B, element of B belong from B, ਇੱਕੋ ਹੀ ਗੱਲਾਂ ਨੇ, ਘਬਰਾ ਨਹੀਂ ਜਾਣਾ। ਔਰ B does not belong from B ਦਾ ਇਹੀ ਗੱਲ ਹੈ ਵੀ ਭਾਈ ਜਿਹੜੀ ਆਹ ਛੋਟੀ B ਹੈ, ਇਸ ਸੈੱਟ ਦਾ ਹਿੱਸਾ ਨਹੀਂ ਹੈਗੀ। Very good. ਮੈਨੂੰ ਲੱਗਦਾ ਦੋ ਪਾਰਟ ਦੇ ਵਿੱਚ ਆਪਾਂ ਨੂੰ ਰੱਖਣਾ ਪਏਗਾ, because ਇਹਦਾ ਲੈਂਥੀ ਵੀਡੀਓ ਬਣ ਜਾਏਗੀ। ਚਲੋ ਕੋਈ ਗੱਲ ਨਹੀਂ, ਦੇਖਦੇ ਆ। ਅੱਗੇ ਦੇਖੋ, ਆ ਸੇਮ ਚੀਜ਼ ਲਿਖੀ ਹੈ ਜਿਹੜੀ ਤੁਹਾਨੂੰ ਸਮਝਾ ਕੇ ਹਟੀ ਹਾਂ। ਗ੍ਰੀਕ ਸਿੰਬਲ ਹੈ, ਤੁਸੀਂ ਦੇਖ ਸਕਦੇ ਹੋ, ਅਪਸਾਈਲਨ ਇਹਦਾ ਨਾਮ ਹੈ, ਐਦਾਂ ਹੀ ਪੈਂਦਾ ਹੈ। ਅਗਲੀ ਚੀਜ਼ ਤੇ ਚੱਲਦੇ ਹਾਂ। ਓਕੇ, ਕੁਝ ਕਾ ਇੰਪੋਰਟੈਂਟ ਚੀਜ਼ਾਂ ਨੇ, ਕਿਉਂਕਿ ਜਦੋਂ ਮੈਂ ਗਿਆਰ੍ਹਵੀਂ ਚ ਹੋਈ ਸੀ ਨਾ, ਦਸਵੀਂ ਤੋਂ ਬਾਅਦ, ਹੁਣ ਅਸੀਂ ਤਾਂ ਸਰਕਾਰੀ ਸਕੂਲ ਵਾਲੇ ਬੱਚੇ ਹਾਂ, ਤਾਂ ਸਾਨੂੰ ਸੀਗਾ ਕੁਦਰਤੀ ਸੰਖਿਆਵਾਂ ਨਾਲ ਪਿਆਰ, ਸਾਨੂੰ ਸੀਗਾ ਪਰਿਮੇय ਸੰਖਿਆ, ਅਪਰਿਮੇय ਸੰਖਿਆ, ਪੂਰਨ ਸੰਖਿਆ, ਸੰਪੂਰਨ ਸੰਖਿਆ। ਜਦੋਂ ਸਾਨੂੰ ਆ ਗਿਆ natural number, integer, rational number, real number, ਓਫੋ, ਅੱਧਾ ਘੰਟਾ ਤਾਂ ਸਾਨੂੰ ਇਹੀ ਸਮਝਣ ਨੂੰ ਲੱਗ ਜਾਂਦਾ ਸੀ ਵੀ ਇਹਦਾ ਮਤਲਬ ਕੀ ਹੈ। ਸੋ ਮੈਂ ਤੁਹਾਨੂੰ ਪਹਿਲਾਂ ਹੀ ਲਿਸਟ ਤਿਆਰ ਕਰਾ ਦਿੰਦੀ ਹਾਂ ਪੁੱਤਰ ਜੀ, ਤੁਸੀਂ ਆਪਣੇ ਨਾਲ ਇਹਨੂੰ ਨੋਟ ਕਰ ਲਓ। ਨੈਚੁਰਲ ਨੰਬਰਸ ਬੇਟਾ ਕਿਹੜੀਆਂ ਹੁੰਦੀਆਂ ਨੇ? ਕੁਦਰਤੀ ਸੰਖਿਆਵਾਂ। ਜਿਹੜੇ ਬੱਚੇ ਆਪਣਾ ਪੰਜਾਬੀ ਮੀਡੀਅਮ ਵਾਲੇ ਨੇ, ਉਹ ਲਿਖ ਲੈਣ। ਇਹ ਬੇਟਾ ਕੁਦਰਤੀ ਸੰਖਿਆ ਜਾਂ ਪ੍ਰਾਕਿਰਤਿਕ ਸੰਖਿਆਵਾਂ ਹੁੰਦੀਆਂ ਨੇ, ਠੀਕ ਹੈ? ਮਾੜੇ ਸਪੈਲਿੰਗ ਚੈੱਕ ਕਰ ਲਿਓ, ਪ੍ਰਾਕਿਰਤਿਕ ਸੰਖਿਆਵਾਂ ਹੁੰਦੀਆਂ ਨੇ, ਠੀਕ ਹੈ? ਇੰਟੀਜਰਸ ਬੇਟਾ ਕੀ ਹੁੰਦੇ ਨੇ? ਇੰਟੀਜਰਸ ਹੁੰਦੀਆਂ ਨੇ ਸੰਪੂਰਨ ਸੰਖਿਆਵਾਂ। ਕੀ ਹੁੰਦੀਆਂ ਨੇ ਬੇਟਾ? ਸੰਪੂਰਨ ਸੰਖਿਆਵਾਂ। ਨੰਬਰ ਲਾਈਨ ਹੈ ਸਾਰੀ ਦੀ ਸਾਰੀ, ਜ਼ੀਰੋ, ਇੱਕ, ਦੋ, ਤਿੰਨ, ਇਧਰੋਂ ਸਾਰੇ, ਇਧਰੋਂ ਮਾਈਨਸ ਵਾਲੇ, minus one, minus two, minus three, ਇਹ ਸਾਰੀਆਂ ਬੇਟਾ ਇੰਟੀਜਰਸ ਹੁੰਦੇ ਨੇ, ਸੰਪੂਰਨ ਸੰਖਿਆਵਾਂ ਹੁੰਦੀਆਂ ਨੇ। ਸੰਪੂਰਨ ਸੰਖਿਆਵਾਂ ਦੇ ਵਿੱਚ ਨਾ ਤਾਂ ਕੋਈ ਦਸ਼ਮਲਵ ਵਾਲੀ ਸੰਖਿਆ ਆਉਂਦੀ ਹੈ ਤੇ ਨਾ ਹੀ ਬਟਿਆਂ ਵਾਲੀ ਆਉਂਦੀ ਹੈ। ਮੇਰੀ ਗੱਲ ਯਾਦ ਰੱਖਿਓ, ਬਹੁਤ ਇੰਪੋਰਟੈਂਟ ਹੈ, ਤੁਹਾਨੂੰ ਪੂਰੇ ਐਗਜ਼ਾਮਪਲਾਂ 'ਚ, ਥਿਊਰਮਾਂ 'ਚ, ਐਕਸਰਸਾਈਜ਼ਾਂ 'ਚ ਹੈਲਪ ਕਰੇਗੀ ਇਹ ਗੱਲ। ਰੈਸ਼ਨਲ ਨੰਬਰ ਬੇਟਾ ਕਿਹੜੇ ਹੁੰਦੇ ਨੇ? ਪਰਿਮੇਜ ਸੰਖਿਆਵਾਂ। ਕਿਹੜੀਆਂ ਹੁੰਦੀਆਂ ਨੇ ਮੇਰੇ ਬੱਚੋ? ਪਰਿਮੇਜ ਸੰਖਿਆਵਾਂ। ਪਰਿਮੇਜ ਸੰਖਿਆਵਾਂ ਜਿਨ੍ਹਾਂ ਨੂੰ p ਬਟਾ q ਦੀ ਫਾਰਮ 'ਚ ਲਿਖਦੇ ਆ ਤੇ q zero ਦੇ ਬਰਾਬਰ ਨਹੀਂ ਹੁੰਦਾ। ਰੀਅਲ ਨੰਬਰਸ ਬੇਟਾ ਕਿਹੜੇ ਹੁੰਦੇ ਨੇ? ਰੀਅਲ ਨੰਬਰਸ ਹੁੰਦੇ ਨੇ ਵਾਸਤਵਿਕ ਸੰਖਿਆਵਾਂ, ਵਾਸਤਵਿਕ ਸੰਖਿਆਵਾਂ ਹੁੰਦੀਆਂ ਨੇ, ਠੀਕ ਹੈ। ਪੋਜ਼ਿਟਿਵ ਇੰਟੀਜਰਸ ਯਾਨੀ ਕਿ ਧਨਾਤਮਕ, ਪੋਜ਼ਿਟਿਵ ਮਤਲਬ ਕੀ ਹੁੰਦਾ? ਧਨਾਤਮਕ, ਇੰਟੀਜਰ ਮਤਲਬ ਸੰਪੂਰਨ, ਸੋ ਧਨਾਤਮਕ ਸੰਪੂਰਨ ਸੰਖਿਆਵਾਂ। ਇਹਨਾਂ ਨੂੰ ਆਹ ਦੱਸਿਆ ਹੋਇਆ ਨਾ ਵੀ ਕਿਵੇਂ ਰਿਪਰੈਜ਼ੈਂਟ ਕਰਦੇ ਆ, ਵੀ n ਦਾ ਮਤਲਬ ਹੈ ਕੁਦਰਤੀ ਸੰਖਿਆਵਾਂ, Z ਨੂੰ ਮਤਲਬ ਸੰਪੂਰਨ ਸੰਖਿਆਵਾਂ, Q ਲਿਖਿਆ ਹੋਇਆ ਉਹਦਾ ਮਤਲਬ ਪਰਿਮੇਜ ਸੰਖਿਆਵਾਂ, R ਲਿਖਿਆ ਹੋਇਆ ਉਹਦਾ ਮਤਲਬ ਵਾਸਤਵਿਕ ਸੰਖਿਆਵਾਂ, ਇਦਾਂ, ਠੀਕ ਹੈ। ਪੋਜ਼ਿਟਿਵ ਰੈਸ਼ਨਲ ਨੰਬਰ ਯਾਨੀ ਕਿ ਧਨਾਤਮਕ ਪਰਿਮੇਜ ਸੰਖਿਆਵਾਂ, ਪੋਜ਼ਿਟਿਵ ਰੀਅਲ ਨੰਬਰ ਯਾਨੀ ਕਿ ਧਨਾਤਮਕ ਵਾਸਤਵਿਕ ਸੰਖਿਆਵਾਂ, ਠੀਕ ਹੈ। ਦੇਖੋ, ਇੱਕ ਮਿੰਟ, ਮੈਂ ਤੁਹਾਨੂੰ ਥੋੜਾ ਜਿਹਾ ਦੱਸ ਹੀ ਦਿੰਨੀ ਆ। ਦੇਖੋ, ਆਹ ਆਪਣੇ ਕੋਲ ਇੱਕ, ਦੋ, ਤਿੰਨ, ਚਾਰ, ਇਹ ਸਾਰੇ ਬੇਟਾ ਕੀ ਨੇ? ਇੱਕ ਤੋਂ ਸ਼ੁਰੂ ਹੋਣ ਵਾਲੀਆਂ ਕੁਦਰਤੀ ਸੰਖਿਆਵਾਂ ਨੇ, ਠੀਕ ਹੈ। ਇਹਦੇ ਵਿੱਚ ਬੇਟਾ ਜ਼ੀਰੋ ਜੁੜ ਗਿਆ ਤਾਂ ਬੇਟਾ ਇਹ ਸਾਡੇ ਕੋਲ ਹੋ ਜਾਂਦੀਆਂ ਨੇ ਪੂਰਨ ਸੰਖਿਆਵਾਂ। ਪੂਰਨ ਸੰਖਿਆਵਾਂ ਯਾਨੀ ਕਿ ਹੋਲ ਨੰਬਰਸ, ਠੀਕ ਹੈ। ਇਹਦੇ ਵਿੱਚ ਬੇਟਾ ਜਦੋਂ ਆਹ ਨੈਗੇਟਿਵ ਵਾਲੇ ਆ ਜਾਂਦੇ ਨੇ, ਮਾਈਨਸ ਇੱਕ, ਮਾਈਨਸ ਦੋ, ਮਾਈਨਸ ਤਿੰਨ, ਫਿਰ ਇਹ ਸਾਡੇ ਕੋਲ ਕੀ ਬਣ ਜਾਂਦੀਆਂ ਨੇ? ਸੰਪੂਰਨ ਸੰਖਿਆਵਾਂ। ਸੰਪੂਰਨ ਸੰਖਿਆਵਾਂ ਯਾਨੀ ਪੁੱਤਰ ਇੰਟੀਜਰਸ, ਠੀਕ ਹੈ। ਚਲੋ, ਆ ਬੇਸਿਕ ਗੱਲਾਂ ਮੈਂ ਤੁਹਾਨੂੰ ਕਰਾਉਣੀਆਂ ਸੀ, ਇਹ ਕਰਵਾਤੀਆਂ, ਅੱਗੇ ਚੱਲਦੇ ਹਾਂ। ਓਕੇ, ਹੁਣ ਰਜੇ ਸੈੱਟ ਨੂੰ ਲਿਖਣ ਦੇ ਦੋ ਤਰੀਕੇ ਨੇ। ਸੈੱਟ ਨੂੰ ਲਿਖਣ ਦੇ ਦੋ ਤਰੀਕੇ ਨੇ। ਪਹਿਲਾ ਹੈਗਾ ਰੋਸਟਰ ਜਾਂ ਟੈਬੂਲਰ ਫਾਰਮ, ਦੂਸਰੀ ਹੈਗੀ ਆ ਸੈੱਟ ਬਿਲਡਰ ਫਾਰਮ। ਬਹੁਤ ਈਜ਼ੀ ਜੀ ਗੱਲ ਹੈ। ਕਈ ਬੱਚੇ ਇੱਥੇ ਮਤਲਬ ਕਨਫਿਊਜ਼ ਹੋ ਜਾਂਦੇ ਆ ਵੀ ਰੋਸਟਰ ਫਾਰਮ ਕਿਹੜੀ ਹੈ, ਸੈੱਟ ਬਿਲਡਰ ਕਿਹੜੀ ਹੈ। ਦੇਖੋ, ਰੋਸਟ ਰੋਸਟ ਦਾ ਮਤਲਬ ਕੀ ਹੁੰਦਾ ਨਾ, ਜਿਹੜੀ ਚੀਜ਼ ਮਤਲਬ ਬਣ ਚੁੱਕੀ ਹੈ। ਜਿਵੇਂ ਤੁਸੀਂ ਆਹ ਕਾਮੇਡੀ ਵੀਡੀਓਜ਼ ਦੇਖੀਆਂ ਹੋਣਗੀਆਂ, ਫਲਾਣੇ ਨੇ ਫਲਾਣੇ ਦਾ ਰੋਸਟ ਕਰਤਾ, ਢਿਮਕੇ ਨੂੰ ਰੋਸਟ ਕਰਤਾ, ਹਨਾ। ਉੱਦਾਂ ਖਾਣ ਪੀਣ 'ਚ ਦਾ ਮਤਲਬ ਹੈ ਕਿ ਕੋਈ ਚੀਜ਼ ਬਣ ਚੁੱਕੀ ਹੈ, ਰੋਸਟ ਹੋ ਗਈ, ਬਣ ਕੇ ਤਿਆਰ ਹੋ ਗਈ, ਪੱਕ ਗਈ, ਇੱਦਾਂ। ਸੋ ਰੋਸਟਰ ਦਾ ਮਤਲਬ ਹੈ ਕਿ ਕੋਈ ਚੀਜ਼ ਬਣ ਚੁੱਕੀ ਹੈ, ਮਤਲਬ ਬਣੀ ਬਣਾਈ ਚੀਜ਼ ਮਿਲ ਜਾਣਾ। ਜਿਵੇਂ ਆਪਾਂ ਇਹ ਇੱਦਾਂ ਤਿਆਰ ਕੀਤਾ ਨਾ, A E I O U, ਤਾਂ ਦੇਖੋ ਆ ਮੇਰੇ ਕੋਲ ਬਣੀ ਬਣਾਈ ਚੀਜ਼ ਹੈ ਕਿ ਹਾਂਜੀ, ਮੇਰੇ ਕੋਲ ਇੱਕ ਸੈੱਟ ਹੈ ਜਿਹਦੇ ਵਿੱਚ ਕੀ ਨੇ ਸਾਰੇ ਮੇਰੇ ਕੋਲ ਅੰਗਰੇਜ਼ੀ ਦੇ ਵੋਵਲਸ ਦਾ ਇੱਕ ਸੈੱਟ ਹੈ। ਹੁਣ ਇੱਕ ਆ ਗਈ ਸੈੱਟ ਬਿਲਡਰ ਫਾਰਮ। ਬੇਟਾ, ਸੈੱਟ ਬਿਲਡਰ ਦੇ ਫਾਰਮ, ਸੈੱਟ ਬਿਲਡਰ ਫਾਰਮ ਦੇ ਵਿੱਚ ਸਾਨੂੰ ਆਪਣੇ ਆਪ ਬਣਾਉਣਾ ਪਊਗਾ, ਸਾਨੂੰ ਬਿਲਡ ਕਰਨਾ ਪਊ। ਮਤਲਬ ਬਿਲਡਰ ਪਤਾ ਨਾ ਕੀ ਹੁੰਦਾ? ਜਿਹੜਾ ਕਿਸੇ ਚੀਜ਼ ਨੂੰ ਬਿਲਡ ਕਰਦਾ। ਸੋ ਇੱਥੇ ਸਾਨੂੰ ਆਹ ਵਾਲੀ ਫਾਰਮ ਬਣਾਉਣੀ ਪੈਂਦੀ ਹੈ। ਇੱਥੇ ਸਾਨੂੰ ਸਟੇਟਮੈਂਟ ਦਿੱਤੀ ਹੁੰਦੀ ਹੈ। ਸਟੇਟਮੈਂਟ ਦਾ ਮਤਲਬ ਕੀ ਹੈ, ਮੈਂ ਤੁਹਾਨੂੰ ਅੱਗੇ ਜਾ ਕੇ ਸਮਝਾਉਣੀ ਹੈ। ਇਹਦੇ 'ਚ ਸਾਨੂੰ ਇਦਾਂ ਕਰਕੇ ਦੇ ਦੇਣਗੇ, X is vowel, ਇਦਾਂ ਕਰਕੇ। ਸੋ ਇੱਥੇ ਦੇਖੋ, ਇਹ ਮੈਨੂੰ ਇੱਕ ਕਹਿ ਲਓ ਸਟੇਟਮੈਂਟ ਜੀ ਦੇਤੀ ਹੈ, ਸਟੇਟਮੈਂਟ ਦੇਤੀ ਹੈ, ਮੈਨੂੰ ਆਪ ਆਹ ਚੀਜ਼ ਬਿਲਡ ਕਰਨੀ ਪਊਗੀ। ਕਲੀਅਰ ਹੈ? ਚਲੋ ਕੋਈ ਗੱਲ ਨਹੀਂ, ਅਗਰ ਕਨਫਿਊਜ਼ਨ ਹੈ ਤਾਂ ਅੱਗੇ ਕਲੀਅਰ ਕਰਦੇ ਹਾਂ, ਮੈਨੂੰ ਥੋੜਾ ਸਮਾਂ ਦਿਓ। ਓਕੇ, ਰੋਸਟਰ ਫਾਰਮ ਹੈ। ਕਹਿੰਦੇ ਜੀ the set of all natural number which divide forty two। ਉਹ ਕੁਦਰਤੀ ਸੰਖਿਆਵਾਂ ਦਾ ਇੱਕ ਸੈੱਟ ਤਿਆਰ ਕਰੋ ਜਿਹੜਾ ਕੀ ਕਰੇ? ਬਿਆਲੀ ਨੂੰ ਡਿਵਾਈਡ ਕਰੇ, ਬਿਆਲੀ ਨੂੰ ਡਿਵਾਈਡ ਕਰੇ। ਆਹ ਸੈੱਟ ਤਿਆਰ ਕਰਤਾ। ਇਹਦੇ 'ਚ ਜਿਹੜੀਆਂ ਆਹ ਚੀਜ਼ਾਂ ਲਿਖੀਆਂ ਹੋਈਆਂ ਨੇ, ਇੱਕ, ਦੋ, ਤਿੰਨ, ਛੇ, ਸੱਤ, ਚੌਦਾਂ, ਇੱਕੀ, ਬਿਆਲੀ, ਇਹ ਸਾਰੀਆਂ ਕੁਦਰਤੀ ਸੰਖਿਆਵਾਂ ਬੇਟਾ ਉਹ ਸੰਖਿਆਵਾਂ ਨੇ ਜਿਹੜੀਆਂ ਬਿਆਲੀ ਨੂੰ ਵੰਡਦੀਆਂ ਨੇ, ਠੀਕ ਹੈ ਜੀ। ਯਾਨੀ ਇੱਕ ਦੇ ਪਹਾੜੇ ਤੇ ਵੀ ਬਿਆਲੀ ਆਉਂਦਾ, ਦੋ ਦੇ ਟੇਬਲ ਤੇ ਵੀ ਆਉਂਦਾ, ਤਿੰਨ ਦੇ ਟੇਬਲ ਤੇ ਵੀ ਆਉਂਦਾ, ਛੇ, ਸੱਤ, ਚੌਦਾਂ, ਇੱਕੀ, ਬਿਆਲੀ, ਇਹਨਾਂ ਸਾਰਿਆਂ ਦੇ ਟੇਬਲ ਤੇ ਬਿਆਲੀ ਆਉਂਦਾ। ਇਹਦਾ ਮਤਲਬ ਇਹ ਬਿਆਲੀ ਨੂੰ ਕੱਟਦੀਆਂ ਨੇ, ਠੀਕ ਹੈ।
ਹੁਣ ਇੱਥੇ ਬਹੁਤ ਹੀ ਇੰਪੋਰਟੈਂਟ ਗੱਲ ਤੁਹਾਨੂੰ ਦੱਸਣ ਜਾ ਰਹੇ ਹਾਂ। ਇੰਪੋਰਟੈਂਟ ਗੱਲ ਕਿਹੜੀ ਦੱਸਣ ਜਾ ਰਹੇ ਹਾਂ? ਇੰਪੋਰਟੈਂਟ ਗੱਲ ਇਹ ਦੱਸਣ ਜਾ ਰਹੇ ਹਾਂ ਕਿ ਰੋਸਟਰ ਫਾਰਮ ਦੇ ਵਿੱਚ ਜਿਹੜਾ ਐਲੀਮੈਂਟਸ ਦਾ ਆਰਡਰ ਹੁੰਦਾ ਉਹ ਮਾਇਨੇ ਨਹੀਂ ਰੱਖਦਾ। This is very very important thing ਕਿ ਰੋਸਟਰ ਫਾਰਮ ਦੇ ਵਿੱਚ ਜਦੋਂ ਹੀ ਆਪਾਂ ਸੈੱਟ ਤਿਆਰ ਕਰਦੇ ਹਾਂ ਤਾਂ ਜਿਹੜੇ ਇਹਦੇ ਐਲੀਮੈਂਟਸ ਨੇ ਉਹਨਾਂ ਦਾ ਆਰਡਰ ਮਾਇਨੇ ਨਹੀਂ ਰੱਖਦਾ। ਤੁਸੀਂ ਇਹਨੂੰ ਉਲਟ ਪੁਲਟ ਵੀ ਲਿਖ ਸਕਦੇ ਹੋ। ਜਿਵੇਂ ਮੰਨ ਲਓ ਆਪਾਂ ਇੱਕ ਸੈੱਟ ਤਿਆਰ ਕੀਤਾ ਵੋਵਲਸ ਵਾਲਾ, A E I O U। ਜ਼ਰੂਰੀ ਨਹੀਂ ਇਹਨੂੰ ਇਸੇ ਫਾਰਮ 'ਚ ਲਿਖਣਾ। ਤੁਸੀਂ ਮੰਨ ਲਓ ਤੁਹਾਡੇ ਆਈ ਪਹਿਲਾਂ ਯਾਦ ਆ ਗਿਆ, ਫਿਰ ਓ ਯਾਦ ਆਇਆ, ਈ ਯਾਦ ਆਇਆ, ਏ ਯੂ। ਅਗਰ ਤੁਹਾਡੇ ਐਵੇਂ ਯਾਦ ਲਿਖਿਆ ਤਾਂ ਇਹਨੂੰ ਵੀ ਕੋਈ ਗਲਤ ਨਹੀਂ ਕਰ ਸਕਦਾ। ਸੋ ਪਹਿਲਾ ਪੁਆਇੰਟ ਰੋਸਟਰ ਫਾਰਮ ਦਾ ਲਿਖ ਕੇ ਰੱਖ ਲਓ ਕਿ ਮਤਲਬ ਰੋਸਟਰ ਫਾਰਮ ਦੇ ਵਿੱਚ ਜਿਹੜਾ ਸਾਡੇ ਕੋਲ ਐਲੀਮੈਂਟਸ ਦਾ ਆਰਡਰ ਹੁੰਦਾ ਉਹ ਮਾਇਨੇ ਨਹੀਂ ਰੱਖਦਾ। ਅਸੀਂ ਆਰਡਰ ਇੱਧਰ ਉੱਧਰ ਕਰਕੇ ਜਾਂ ਪੁੱਠਾ ਸਿੱਧਾ ਲਿਖ ਸਕਦੇ ਹਾਂ, ਗੱਲ ਇਹੀ ਹੈ। ਠੀਕ ਹੈ, ਚਲੋ ਸ਼ਾਬਾਸ਼। ਅਗਲੀ ਚੀਜ਼ ਜਿਹੜੀ ਤੁਹਾਨੂੰ ਦੱਸੀ ਗਈ ਹੈ, ਸੇਮ ਹੀ ਚੀਜ਼ ਹੈ, the set of all vowels in the English alphabet। ਦੇਖੋ ਆ ਲਿਖਿਆ ਹੋਇਆ, ਇਹ ਵੀ ਸਾਡੇ ਕੋਲ ਰੋਸਟਰ ਫਾਰਮ ਹੈ। ਰੋਸਟਰ ਦਾ ਮਤਲਬ ਯਾਦ ਰੱਖਿਓ ਪੱਕ ਚੁੱਕੀ ਹੈ, ਬਣੀ ਬਣਾਈ ਫਾਰਮ ਹੈ, ਸਾਨੂੰ ਆਪ ਬਣਾਉਣ ਦੀ ਲੋੜ ਨਹੀਂ ਪੈਣੀ। The set of odd natural numbers, odd ਮਤਲਬ ਟਾਂਕ ਸੰਖਿਆਵਾਂ, ਨੈਚੁਰਲ ਨੰਬਰ ਕੁਦਰਤੀ ਸੰਖਿਆਵਾਂ, ਤਾਂ ਉਹ ਕਿਹੜੀਆਂ ਹੋਣਗੀਆਂ? ਇੱਕ, ਤਿੰਨ, ਪੰਜ, ਸੱਤ, ਠੀਕ ਹੈ, ਫਿਰ ਅੱਗੇ ਆ ਗਿਆ ਨੌ ਐਂਡ ਸੋ ਔਨ। ਯਾਦ ਰੱਖਿਓ ਆਹ ਇੰਨੀਆਂ ਸਾਰੀਆਂ ਬਿੰਦੀਆਂ ਨਹੀਂ ਪਾਉਂਦੇ ਹੁੰਦੇ ਜਦੋਂ ਆਪਾਂ ਕਿਸੇ ਚੀਜ਼ ਨੂੰ ਐਵੇਂ ਦਿਖਾਉਣਾ ਹੋਵੇ ਨਾ ਵੀ ਚੀਜ਼ ਅਨੰਤ ਤੱਕ ਜਾ ਰਹੀ ਹੈ, ਇੰਨੀਆਂ ਬਿੰਦੀਆਂ ਨਹੀਂ, ਸਿਰਫ ਤਿੰਨ ਬਿੰਦੀਆਂ ਪਾਉਂਦੇ ਆ, ਜਾਂ ਤਿੰਨ ਇੱਦਾਂ ਡਾਟ ਪਾ ਦਿਓ ਜਾਂ ਇੱਦਾਂ ਤਿੰਨ ਲਾਈਨਾਂ ਪਾ ਦਿਓ। ਕਲੀਅਰ ਹੈ? ਸੋ ਪਹਿਲੀ ਚੀਜ਼ ਤੁਹਾਨੂੰ ਕਲੀਅਰ ਹੋ ਗਈ ਕਿ ਆਰਡਰ ਮਾਇਨੇ ਨਹੀਂ ਰੱਖਦਾ। ਦੂਸਰੀ ਚੀਜ਼ ਕਿਹੜੀ ਇੰਪੋਰਟੈਂਟ ਹੈ? ਦੇਖੋ ਤੁਹਾਨੂੰ ਕਿਹਾ ਗਿਆ ਭਾਈ ਇੱਕ ਸੈੱਟ ਤਿਆਰ ਕਰੋ, ਮੰਨ ਲਓ ਸੈੱਟ ਬੀ ਤਿਆਰ ਕਰੋ ਜਿਹਦੇ ਵਿੱਚ ਉਹ ਲੈਟਰ ਆਉਣਗੇ ਜਿਨ੍ਹਾਂ ਤੋਂ ਮਿਲ ਕੇ ਸਕੂਲ ਸ਼ਬਦ ਬਣਦਾ। ਦੁਬਾਰਾ ਸੁਣ ਲਓ, ਇੱਕ ਲੈਟਰ, ਇੱਕ ਸੈੱਟ ਬੀ ਤਿਆਰ ਕਰੋ ਜਿਹਦੇ ਵਿੱਚ ਉਹ ਸਾਰੇ ਲੈਟਰ ਆਉਣਗੇ ਜਿਨ੍ਹਾਂ ਤੋਂ ਮਿਲ ਕੇ ਕਿਹੜਾ ਸ਼ਬਦ ਬਣਦਾ, ਸਕੂਲ ਬਣਦਾ, ਜਿਨ੍ਹਾਂ ਤੋਂ ਮਿਲ ਕੇ ਇੱਕ ਸ਼ਬਦ ਬਣਦਾ ਸਕੂਲ। ਤਾਂ ਹੁਣ ਬੱਚੇ ਅੱਧੇ ਕੀ ਕਰਨਗੇ? ਪਹਿਲਾਂ ਲਿਖਣਗੇ ਜੀ S comma C comma H O O L। ਇਹ ਗਲਤ ਹੈ। ਕਿਉਂ ਗਲਤ ਹੈ? ਯਾਦ ਕਰੋ ਸੈੱਟ ਦੀ ਡੈਫੀਨੇਸ਼ਨ ਕੀ ਸੀ? ਉਹ ਕਲੈਕਸ਼ਨ ਜਿਹੜੀ ਕੀ ਹੋਵੇ, ਵੈਲ ਡਿਫਾਈਨ ਹੋਵੇ। ਬਿਲਕੁਲ ਵੈਲ ਡਿਫਾਈਨ ਤਾਂ ਹੈਗੀ ਹੈ, ਪਰ ਕੀ ਡਿਸਟਿੰਕਟ ਹੈ, ਡਿਫਰੈਂਟ ਹੈਗੀ ਹੈ? ਨਹੀਂ ਮੈਮ, ਡਿਫਰੈਂਟ ਨਹੀਂ ਹੈ। ਦੇਖੋ ਆਹ ਓ ਓ ਸੇਮ ਹੋ ਗਏ, ਸਾਨੂੰ ਤਾਂ ਡਿਫਰੈਂਟ ਚਾਹੀਦੀ ਹੈ। ਇਹਦਾ ਮਤਲਬ ਇੱਥੋਂ ਕੀ ਕਨਕਲੂਜਨ ਨਿਕਲਦਾ ਹੈ ਕਿ repetition is not allowed. Repetition ਨਹੀਂ ਕਰਨੀ। ਅਗਰ ਕੋਈ ਲੈਟਰ ਰਿਪੀਟ ਹੋ ਰਿਹਾ ਤਾਂ ਰਿਪੀਟ ਹੋਇਆ ਹੋਇਆ ਨਹੀਂ ਲਿਖਣਾ, ਬਸ ਇੱਕ ਵਾਰ ਆ ਗਿਆ ਬਹੁਤ ਹੈ। ਯਾਨੀ ਕਿ ਅਗਰ ਮੈਨੂੰ ਕਿਸੇ ਨੇ ਸੈੱਟ ਬਣਾਉਣ ਨੂੰ ਕਿਹਾ ਕਿ ਸੈੱਟ ਬਣਾਓ ਉਹ ਲੈਟਰਸ ਦਾ ਜਿਨ੍ਹਾਂ ਤੋਂ ਮਿਲ ਕੇ ਸ਼ਬਦ ਸਕੂਲ ਬਣਦਾ, ਤਾਂ ਮੈਂ ਕੀ ਬਣਾਉਂਗੀ? ਐਸ C H। ਹੁਣ ਚਾਹੇ ਆਹ ਦੋ O ਆ ਗਏ, ਕੋਈ ਚੱਕਰ ਨਹੀਂ, ਆਪਾਂ ਇੱਕ ਵਾਰੀ O ਲਿਖਾਂਗੇ, ਫਿਰ L। ਆਹ ਸਹੀ ਹੈ। ਕਲੀਅਰ ਹੈ ਜੀ? ਬਹੁਤ ਅੱਛੀ ਗੱਲ ਹੈ। ਸੋ ਆਹ ਦੋਨੇ ਚੀਜ਼ਾਂ ਮੈंने ਇਕੱਠੀਆਂ ਕਰਕੇ ਲਿਖਤੀਆਂ ਨੇ ਕਿ ਰੋਸਟਰ ਫਾਰਮ 'ਚ ਤੁਸੀਂ ਦੋ ਗੱਲਾਂ ਦਾ ਧਿਆਨ ਰੱਖਣਾ। ਪਹਿਲੀ ਚੀਜ਼ ਇਹ ਕਿ ਆਰਡਰ ਮੈਟਰ ਨਹੀਂ ਕਰਦਾ, ਉੱਪਰ ਥੱਲੇ, ਅਸੈਂਡਿੰਗ, ਡਿਸੈਂਡਰ, ਵਿੱਚ ਵਿਚਾਲਾ ਜੋ ਕਰਨਾ ਕਰ ਸਕਦੇ ਹੋ। ਦੂਸਰੀ ਚੀਜ਼ ਕਿਹੜੀ ਹੈ ਕਿ ਜਿਹੜੇ ਲੈਟਰਸ ਸਾਨੂੰ ਕਹਿਤਾ ਕਿ ਲੈਟਰਸ ਦਾ ਆਹ ਫਲਾਨਾ ਢਿਮਕਾ ਕਰੋ, ਤਾਂ ਰੈਪੀਟੇਸ਼ਨ ਨਹੀਂ ਕਰਨੀ ਹੈਗੀ। Repetition is not allowed. ਚਾਹੇ ਉਹ ਜਿਹੜਾ ਲੈਟਰ ਹੈ ਚਾਰ ਵਾਰ ਆ ਜਾਏ, ਪੰਜ ਵਾਰ ਆ ਜਾਏ, ਲਿਖਣਾ ਅਸੀਂ ਜਦੋਂ ਸੈੱਟ ਬਣਾਵਾਂਗੇ ਤਾਂ ਇੱਕ ਵਾਰ ਹੀ ਲਿਖਣਾ ਹੈ। ਸ਼ਾਬਾਸ਼। ਹੁਣ ਆ ਗਈ ਸੈੱਟ ਬਿਲਡਰ ਫਾਰਮ। ਦੇਖੋ, ਸੈੱਟ ਬਿਲਡਰ ਫਾਰਮ ਆ ਪਈ ਹੈ। ਹੁਣ ਜਿਹੜੀ ਚੀਜ਼ ਅਸੀਂ ਬਾਰ-ਬਾਰ ਆਹ ਲਿਖਦੇ ਆਏ ਆ, A E I O U, ਹੈਗੀ ਇਹ ਉਹੀ ਚੀਜ਼ ਹੈ, ਪਰ ਐਤਕੀ ਪੁੱਤ ਸਾਨੂੰ ਕੀ ਦੇਤੀ? ਸਟੇਟਮੈਂਟ ਦੇਤੀ। ਸਟੇਟਮੈਂਟ ਦੀ ਫਾਰਮ 'ਚ ਦੇਤੀ। ਪਹਿਲਾਂ X, ਇਹ ਮੈਂ ਤੁਹਾਨੂੰ ਪੜ੍ਹਨੀ ਵੀ ਸਿਖਾਉਣੀ ਆ, ਮੰਨ ਲਓ ਹਜੇ ਸਾਨੂੰ ਪੜ੍ਹਨਾ ਨਹੀਂ ਆਉਂਦਾ, ਤਾਂ ਇੱਥੇ ਕੀ ਲਿਖਿਆ? X, ਫਿਰ ਆਹ ਬਿੰਦੀ ਲਾਤੀ, ਫਿਰ X। X ਕੀ ਹੈ? ਵੋਵਲ ਹੈ ਇੰਗਲਿਸ਼ ਅਲਫਾਬੈਟ ਦੇ ਵਿੱਚ। ਹੈਗਾ ਇਹ ਆਹੀ ਚੀਜ਼ ਹੈ, ਦੋਨੋਂ ਸੈੱਟ ਹੈਗੇ ਸੇਮ ਨੇ, ਪਰ ਫਾਰਮ ਅਲੱਗ ਹੈ। ਇਹ ਤਾਂ ਸਾਡੇ ਕੋਲ ਬਣਿਆ ਬਣਾਇਆ ਰੋਸਟ ਹੋ ਚੁੱਕਿਆ, ਇਹ ਤਾਂ ਰੋਸਟਰ ਫਾਰਮ 'ਚ ਪਿਆ ਔਰ ਆਹ ਕਿਹੜੀ ਫਾਰਮ 'ਚ ਹੈ? ਸੈੱਟ ਬਿਲਡਰ ਫਾਰਮ 'ਚ ਹੈ। ਇਹਨੂੰ ਪੜ੍ਹਨਾ ਆਉਣਾ ਹੋਣਾ, ਮਤਲਬ ਪੜ੍ਹਨਾ ਆਉਂਦਾ ਹੋਣਾ ਚਾਹੀਦਾ ਹੈ। ਕਿਵੇਂ ਪੜ੍ਹਨਾ? ਦੇਖੋ, ਦਾ ਸੈੱਟ ਆਫ ਆਲ, ਆਹ ਚੀਜ਼ ਬਹੁਤ ਮੇਨ ਹੈ, ਹਰੇਕ 'ਚ ਇਹੀ ਬਾੜ ਦੇਣਾ ਪਹਿਲਾਂ ਦਾ ਸੈੱਟ ਆਫ ਆਲ, ਫਿਰ ਜੋ ਇੱਥੇ ਲਿਖਿਆ X, ਤੇ ਜਿਹੜੀ ਆਹ ਬਿੰਦੀ ਲਾਈ ਹੈ, ਇਹਨੂੰ ਕਿਵੇਂ ਪੜ੍ਹਨਾ ਪੁੱਤ? ਸੱਚ ਦੈਟ। ਬਸ ਆਹ ਦੋ ਚੀਜ਼ਾਂ ਸੇਮ ਨੇ ਹਰੇਕ ਦੇ ਵਿੱਚ, ਬਾਕੀ ਤਾਂ ਸੇਮ ਹੀ ਚੀਜ਼ ਚੇਪ ਦੇਣੀ ਹੈ। ਦਾ ਸੈੱਟ ਆਫ ਆਲ ਤੇ ਆਹ ਸੱਚ ਦੈਟ, ਬਸ। ਹੁਣ ਪੜ੍ਹ ਕੇ ਦੇਖੋ ਇੱਕ ਵਾਰ, ਮੈਂ ਆਹ ਕਾਚਾ ਮਾਚਾ ਜਿਹਾ ਇੱਥੋਂ ਇਰੇਜ਼ ਕਰਦੀ ਹਾਂ, ਪੜ੍ਹ ਕੇ ਦੇਖੋ। The set of all x such that, ਇਹਦਾ ਮਤਲਬ ਆਹ ਬਿੰਦੀਆਂ ਦਾ ਮਤਲਬ ਕੀ ਹੈ? Such that x is a vowel in English alphabet. Clear ਹੈ? ਸੋ ਮੈਂ ਤੁਹਾਨੂੰ ਆਹ ਇੱਥੇ ਦਿਖਾ ਵੀ ਦਿੱਤਾ ਕਿ ਦਾ ਸੈਟ ਆਫ ਆਲ ਇੱਕ ਇਹ ਸੇਮ ਰਹੂ ਹਰੇਕ ਚ ਔਰ ਆਹ ਸੱਚ that same ਰਹੇਗਾ। ਕਲੀਅਰ ਹੈ ਜੀ? ਹੁਣ ਇਹਦਾ ਸਾਨੂੰ ਮਤਲਬ ਤਿਆਰ ਕਰਨਾ ਦੇ ਦਿੰਦੇ, ਅਸੀਂ ਉਹੀ ਤਿਆਰ ਕਰ ਦਿੰਦੇ ਆ ਕਿ ਵੀ ਦੇ ਵਿੱਚ ਕੀ ਕੀ ਹੈ, A E I O U. Clear? ਸ਼ਾਬਾਸ਼। ਹੁਣ ਇਹਨੂੰ ਪੜ੍ਹ ਕੇ ਦਿਖਾਓ ਮਾੜਾ ਜਿਹਾ, ਵੀਡੀਓ ਪੌਜ਼ ਕਰਕੇ ਪੜ੍ਹ ਕੇ ਦੇਖੋ। ਸੋ ਤੁਹਾਨੂੰ ਉਹੀ ਦੋ ਚੀਜ਼ਾਂ ਦੱਸੀਆਂ ਨੇ, the set of all and such that। ਇਹਨੂੰ ਕਿਵੇਂ ਪੜੋਗੇ? ਦਾ ਸੈਟ ਆਫ ਆਲ, ਇਹ ਤਾਂ ਲਿਖਣਾ ਹੀ ਲਿਖਣਾ, ਹਰੇਕ ਚ ਲਿਖ ਦਿਓ ਦਾ ਸੈਟ ਆਫ ਆਲ, ਫਿਰ ਆਹ ਲਿਖਣਾ x, the set of all x, ਫਿਰ ਆਹ ਬਿੰਦੀਆਂ ਦਾ ਮਤਲਬ ਹੈਗਾ ਸੱਚ ਦੈਟ, ਇਹਦਾ ਮਤਲਬ ਕਿ S U C H, such that, ਫਿਰ ਆਹ ਸਾਰੀ ਚੀਜ਼ x is a natural number and ਇਹਦਾ ਮਤਲਬ ਕੀ ਹੈ ਕਿ x ਦੀ ਵੈਲਿਊ ਦਸ ਤੋਂ ਛੋਟੀ ਹੋਣੀ ਚਾਹੀਦੀ ਹੈ ਤੇ ਤਿੰਨ ਤੋਂ ਵੱਡੀ, ਯਾਨੀ ਕਿ x lies between three and ten। ਅੱਗੇ ਲਿਖਿਆ ਵੀ ਹੋਇਆ, ਠੀਕ ਹੈ ਜੀ। ਇੱਕ ਮਿੰਟ, ਆਪਾਂ ਇਰੇਜ਼ ਕਰ ਦਈਏ। ਸੋ ਆ ਸਾਰੀ ਚੀਜ਼ ਲਿਖੀ ਹੋਈ ਹੈ, the set of all x such that x lies between this, ਠੀਕ ਹੈ। ਪੂਰੀ ਦੀ ਪੂਰੀ ਲਾਈਨ ਆਪਾਂ ਲਿਖ ਦਿੱਤੀ ਹੈ। ਔਰ ਅਗਰ ਆਪਾਂ ਨੂੰ ਇਹ ਸੈੱਟ ਤਿਆਰ ਕਰਨਾ ਪੈ ਜੇ ਤਾਂ ਸਾਨੂੰ ਪਤਾ ਹੈ ਕਿ x ਦੀ ਵੈਲਿਊ ਤਿੰਨ ਤੋਂ ਵੱਡੀ ਹੋਣੀ ਚਾਹੀਦੀ ਹੈ, ਯਾਨੀ ਕਿ ਚਾਰ, ਪੰਜ, ਛੇ, ਸੱਤ, ਅੱਠ, ਨੌਂ ਔਰ ਦਸ ਤੋਂ ਛੋਟੀ ਹੋਣੀ ਚਾਹੀਦੀ ਹੈ ਕੁਦਰਤੀ ਸੰਖਿਆਵਾਂ ਨੇ, ਯਾਨੀ ਕਿ ਆਹ ਇੱਕ ਸੈੱਟ ਤਿਆਰ ਹੋ ਗਿਆ, ਠੀਕ ਹੈ। ਯਾਦ ਰੱਖਣਾ, ਜਿਹੜੀ ਇਹ ਸਟੇਟਮੈਂਟ ਦਿੱਤੀ ਹੋਈ ਹੈ ਇਹ ਸਾਨੂੰ ਆਪ ਬਣਾਉਣੀ ਪਊਗੀ। ਤਾਂ ਇਹ ਕੀ ਲਿਖਤਾ? ਸੈੱਟ ਬਿਲਡਰ ਫਾਰਮ ਲਿਖਤੀ ਕਿ ਇਹ ਸੈੱਟ ਬਿਲਡਰ ਫਾਰਮ ਹੈ, ਔਰ ਆਹ ਬਣੀ ਬਣਾਈ ਫਾਰਮ ਹੈ, ਰੋਸਟ ਹੋ ਚੁੱਕੀ ਹੈ, ਰੋਸਟਰ ਫਾਰਮ ਜਾਂ ਟੈਬੂਲਰ ਫਾਰਮ। ਕਲੀਅਰ? ਸ਼ਾਬਾਸ਼। ਸੋ ਹੁਣ ਐਕਸਰਸਾਈਜ਼ ਆ ਗਈ। ਐਕਸਰਸਾਈਜ਼ ਤੋਂ ਬੇਟਾ ਮੈਂ ਨੈਕਸਟ ਪਾਰਟ ਦੇ ਵਿੱਚ ਸ਼ੁਰੂ ਕਰਦੀ ਹਾਂ, ਬਹੁਤ ਸੌਖੀ ਜਿਹੀ। ਪਹਿਲਾਂ ਮੈਨੂੰ ਦੱਸੋ ਕਿ ਤੁਹਾਨੂੰ ਤਰੀਕਾ ਪਸੰਦ ਆ ਰਿਹਾ ਕਿ ਨਹੀਂ ਪਸੰਦ ਆ ਰਿਹਾ? ਕੋਈ ਚੀਜ਼ ਜੋ ਤੁਸੀਂ ਚਾਹੁੰਦੇ ਹੋ ਕਿ ਮੈਂ ਆਪਣੇ ਆਪ 'ਚ ਇੰਪਰੂਵ ਕਰਾਂ ਜਾਂ ਨਹੀਂ, ਹਨਾ, ਇਦਾਂ ਦੀਆਂ ਚੀਜ਼ਾਂ ਮੈਨੂੰ ਦੱਸੋ, ਮੈਂ ਅਗਲੀ ਚੀਜ਼ ਮਤਲਬ ਬਣਾ ਦਿੰਦੀ ਹਾਂ, ਕਿਉਂਕਿ ਕਈ ਵਾਰੀ ਹੁੰਦਾ ਟੈਕਨੀਕਲ ਪ੍ਰੋਬਲਮ ਆ ਜਾਂਦੀ ਹੈ ਜੋ ਬਾਅਦ ਚੋਂ ਪਤਾ ਚੱਲਦੀ ਹੈ। ਸੋ ਮੈਂ ਨਹੀਂ ਚਾਹੁੰਦੀ ਕਿ ਮਿਹਨਤ ਆਪਣੀ ਵਿਅਸਤ ਜਾਵੇ, ਵਿਅਸਤ ਨਹੀਂ, ਵਿਅਰਥ ਜਾਵੇ, ਹਨਾ। ਸੋ ਯਾ ਸੋ ਆਹ ਜ਼ਰੂਰ ਇੱਕ ਵਾਰ ਚੈੱਕ ਕਰਕੇ ਮੈਨੂੰ ਜ਼ਰੂਰ ਆਪਣਾ ਰਿਵਿਊ ਦਿਓ, ਔਰ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਕਿ ਚੈਨਲ ਸਬਸਕ੍ਰਾਈਬ ਕਰਨਾ ਨਹੀਂ ਕਰਨਾ ਤੁਹਾਡੀ ਮਰਜ਼ੀ ਹੈ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਜਾਣ ਤੋਂ ਬਾਅਦ ਵੀ ਚੈਨਲ ਮਾੜਾ ਮੋਟਾ ਸਹੀ ਚੱਲਦਾ ਰਹੇ। ਚਲੋ, thank you so much, ਮਿਲਦੇ ਹਾਂ ਨੈਕਸਟ ਪਾਰਟ ਦੇ ਵਿੱਚ। ਗੋਡ ਬਲੈਸ you, ਔਰ ਆਪਣੇ ਰਿਵਿਊ ਜ਼ਰੂਰ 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 ਸਾਂਝਾ ਕਰਿਓ।